ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਮਜ਼ਦੂਰਾਂ ਨਾਲ ਬੜੇ ਬੜੇ ਵਾਅਦੇ ਕਰਦੀ ਸੀ, ਜਿਹੜਾ ਇੱਕ ਹਰਾ ਪੈਨ ਹੈ ਇਹਨਾਂ ਮਜ਼ਦੂਰਾਂ ਲਈ ਚੱਲੂਗਾ। ਪਿਛਲੀਆਂ ਸਰਕਾਰਾਂ ਨਾਲੋਂ ਤੇ ਇਸ ਸਰਕਾਰ ਦੇ ਵਿੱਚ ਜਿਹੜਾ ਬਦਲਾਅ ਕਹਿੰਦੇ ਸੀ ਤੁਸੀਂ, ਇਹੀ ਗਰੀਬ ਲੋਕ ਬਦਲਾਅ ਭਾਲਦੇ ਸੀ, ਸ਼ਾਇਦ ਸਾਡੀ ਜਿਹੜੀ ਮਜ਼ਦੂਰੀ ਦੇ ਵਿੱਚ ਵਾਧਾ ਹੋ ਜੇ।
ਸਾਰੇ ਮਜ਼ਦੂਰਾਂ ਨੂੰ ਪਤਾ ਵੀ ਕੀ ਬਦਲਾਅ ਆਇਆ। ਇਹਨਾਂ ਨੇ ਕਿਹਾ ਸੀ ਵੀ ਹਰਾ ਪੈਨ ਅਸੀਂ ਮਜ਼ਦੂਰਾਂ ਦੀ ਖਾਤਰ ਚਲਾਵਾਂਗੇ। ਮੈਨੂੰ ਤਾਂ ਲੱਗਦਾ ਵੀ ਇਹਨਾਂ ਨੇ ਹਰਾ ਪੈਨ ਕੱਢ ਕੇ ਲੁਕੋਤਾ। ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਜੇ ਮਜ਼ਦੂਰਾਂ ਨੂੰ ਦੇਣ ਵਾਸਤੇ ਇਹਨਾਂ ਦੇ ਸਿਰ ਤੇ 8 ਕਰੋੜ ਰੁਪਏ ਦਾ ਬੋਝ ਪੈਂਦਾ ਤੇ ਸਾਡੇ ਹੈਲੀਕਾਪਟਰ, ਸਾਡੀ ਪੁਲਿਸ ਦਿੱਲੀ ਵਗੈਰਾ ਗੋਆ ਗਾਜ ਭੇਜੀ ਜਾਂਦੀ ਆ, ਉਹਦਾ ਖਰਚਾ ਸਾਨੂੰ ਪੰਜਾਬ ਨੂੰ ਨਹੀਂ ਪੈਂਦਾ? ਹਾਲਾਂਕਿ ਮਜ਼ਦੂਰ ਕਿੰਨੀ ਜਿਣਸ ਵਿਕਦੀ ਹੈ, 117 ਮੰਡੀਆਂ ਦੇ ਵਿੱਚ ਦੇਖ ਲਓ ਵੀ ਕਿੰਨੇ ਲੱਖਾਂ ਅਰਬਾਂ ਦੇ ਹਿਸਾਬ ਨਾਲ ਗੱਟਾ ਜਾਂਦਾ। 2011 ਦੇ ਵਿੱਚ ਬਾਦਲ ਸਾਹਿਬ ਨੇ ਇੱਕ ਵਾਅਦਾ ਕਰਿਆ ਸੀ, ਸਾਡੀ ਮਜ਼ਦੂਰੀ 25% ਵਾਧਾ ਕਰਿਆ ਸੀ। ਅਸੀਂ ਖੁਦ ਵੋਟਾਂ ਪਾ ਪਾ ਕੇ ਬਣਾਇਆ, ਪਰ ਉਸ ਇਨਸਾਨ ਨੇ ਅੱਜ ਤੱਕ ਸਾਡੀ ਸਾਰ ਵੀ ਨਹੀਂ ਲਈ।
ਇੰਨਾ ਸਤਾ ਰਹੇ ਹੈ। ਸ਼ਾਇਰ ਨੇ ਕਿਹਾ, मत सता किसी गरीब को, वो अपने खुदा से फरियाद कर देगा। मत सता किसी गरीब को, वो अपने खुदा से फरियाद कर देगा। इस जहां में तो क्या, दोनों जहां में तुझे बर्बाद कर देगा।
ਕਿ ਭਗਵੰਤ ਮਾਨ ਸਾਹਿਬ ਨੇ ਪਿਛਲੇ ਕਣਕ ਦੇ ਸੀਜ਼ਨ ਵੇਲੇ ਇਹ ਵਾਅਦਾ ਕੀਤਾ ਸੀ, ਜਿਹੜਾ ਵਾਅਦਾ ਕੀਤਾ ਸੀ ਉਹ ਫਿਰ ਪੂਰਾ ਕਿਉਂ ਨਹੀਂ ਹੋਇਆ? ਤੇ ਨਾ ਹੀ ਕੋਈ ਪੰਜਾਬ ਸਰਕਾਰ ਦਾ ਕੋਈ ਇੱਥੇ ਨੁਮਾਇੰਦਾ, ਕੋਈ ਐਸਡੀਐਮ, ਕੋਈ ਤਾਂ ਇੱਥੇ ਇਹਨਾਂ ਕੋਲੇ ਆਵੇ ਯਾਰ, ਕੋਈ ਵੀ ਨਹੀਂ ਬੰਦਾ ਆਇਆ। ਕਿ ਹੈਲੀਕਾਪਟਰ ਦਾ ਖਰਚਾ ਹੀ ਲੱਖਾਂ ਚ ਆਈ ਜਾਂਦਾ, ਆਪਣੀ ਸਿਕਿਉਰਿਟੀ ਦੇ ਖਰਚੇ ਆਈ ਜਾਂਦੇ ਆ। ਸਾਨੂੰ ਵੀ ਥੋੜਾ ਖੁਸ਼ੀ ਜੀ ਹੋਈ ਯਾਰ, ਬੰਦੇ ਵਧੀਆ ਆ ਗਏ। ਕਹਿੰਦਾ मुझे कोई सर्किट हाउस नहीं चाहिए, मुझे कोई बंगले नहीं चाहिए, कोई मुझे 5 ਸਟਾਰ ਬੰਗਲੇ नहीं चाहिए। ਹੌਲੀ ਹੌਲੀ ਕਰਦੇ ਕਰਦੇ ਸਿਕਿਉਰਿਟੀ ਦਾ ਦਾਵਾ ਦੇ ਕੇ ਬੰਗਲੇ ਵੀ ਲੈ ਲਏ। ਅੱਜ 5-700 ਬੰਦਾ ਗਨਮੈਨ ਵੀ ਨਾਲ, ਜਿੱਥੇ ਜੇ ਮੂਤਨ ਵੀ ਜਾਣਾ ਤੇ ਤਾਂ ਵੀ 500 ਬੰਦਾ ਸਟੈਂਡ ਗਨਾਂ ਲੈ ਕੇ ਉੱਧਰ ਤੁਰਿਆ ਫਿਰਦਾ। ਫਿਰ ਕਾਹਦਾ ਟੱਟੂ ਦਾ ਬਦਲਾਅ ਆ? ਇਹ ਸਾਡੇ ਵਰਗੇ ਬੰਦੇ ਆ ਕੇ ਕੋਈ ਆਵਾਜ਼ ਚੁੱਕਦੇ ਆ, ਮੈਂ ਵੀ ਕੋਈ ਬੜਾ ਤਕੜਾ ਨਹੀਂਗਾ, ਫਿਰ ਚਮੂਨਣੇ ਬਹੁਤ ਲੜਦੇ। ਇਹਨਾਂ ਦੇ ਉਹ ਦੇਖ ਲਓ ਤੁਸੀਂ ਮੋਢੇ ਕਿਸੇ ਦੇ ਵੀ ਲਵਾ ਕੇ ਕਾਲੇ ਮੋਢੇ ਹੋਏ ਪਿਆ। ਆਹ ਬੰਦਾ ਤੁਹਾਨੂੰ ਕੀ ਲੱਗਦਾ ਵੀ ਇਹਦਾ ਭਾਰ ਕੁਇੰਟਲ ਹੈ, ਵੀ ਇਹ ਖੱਲੀ ਪਹਿਲਵਾਨ ਹੈ, ਇਹ ਦਾਰਾ ਸਿੰਘ ਹੈ? ਇਹ ਵਿਚਾਰਾ ਆਪਣੇ ਪਾਪੀ ਪੇਟ ਖਾਤਰ ਤੇ ਬੋਰੀਆਂ ਚੱਕਦਾ, ਇਹਦੇ ਵੀ ਆ। ਕੀ ਤੁਹਾਨੂੰ ਲੱਗਦਾ ਗਰੀਬ ਬੰਦੇ ਦੇ ਕੋਈ ਸੋਚ ਨਹੀਂ ਇੱਥੇ? 15 ਅਗਸਤ 1947 ਨੂੰ ਦੇਸ਼ ਆਜ਼ਾਦ ਹੁੰਦਾ, 26 ਜਨਵਰੀ 1950 ਨੂੰ ਸਾਡਾ ਮਾਨਨ ਸੰਵਿਧਾਨ ਲਾਗੂ ਹੁੰਦਾ। ਬਹੁਤ ਅੱਛਾ ਸਾਡੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ। ਕਿਤੇ ਨਾ ਕਿਤੇ ਦਿਲ ਉਦੋਂ ਟੁੱਟਦਾ ਜਨਾਬ ਤਾਰਾ ਸਿੰਘ ਜੀ, ਜਦੋਂ ਉਹਦੀ ਪਾਲਣਾ ਨਹੀਂ ਹੁੰਦੀ। ਖਿਡਾਰੀ ਤਾਂ ਰੋਈ ਜਾਂਦੇ ਆ। ਹਰਿਆਣੇ 'ਚ ਕੋਈ ਜਿੱਤ ਕੇ ਆਉਂਦਾ, ਸੋਨੇ ਦਾ ਤਗਮਾ ਜਿੱਤ ਕੇ ਆਉਂਦਾ, ਉਹਨੂੰ 3 ਕਰੋੜ ਰੁਪਏ ਮਿਲਦਾ ਬਾਈ ਜੀ, ਤੇ ਚਾਂਦੀ ਦਾ 2 ਕਰੋੜ ਤੇ ਪਿੱਤਲ ਦਾ 1 ਕਰੋੜ, ਤੇ ਇੱਥੇ ਸੋਨੇ ਵਾਲੇ ਨੂੰ ਕਰੋੜ ਮਿਲਦਾ। ਇਹ ਆਪਣੇ ਦੇਖੋ ਇਸ ਟਾਈਮ ਜ਼ਰੂਰਤ ਹੈ, ਰੋ ਰਹੇ ਆ, ਭੁੱਖੇ ਆ, ਕੋਈ ਕਿਤੋਂ ਆਇਆ ਵਿਚਾਰਾ, ਕੋਈ ਕਿਤੋਂ ਆਇਆ, ਹਜ਼ਾਰ ਹਜ਼ਾਰ 2-2000 ਕਿਲੋਮੀਟਰ ਤੋਂ ਇੱਕ ਪਾਪੀ ਪੇਟ ਖਾਤਰ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ। ਮੈਂ ਕਈਆਂ ਨਾਲ ਗੱਲ ਕੀਤੀ, ਕਹਿੰਦਾ ਬਾਬੂ 2-4 ਦਿਨ देखेंगे, नहीं फिर हम चले जाएंगे, क्या करें।
ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਯੂਨੀਅਨ ਦੇ ਪ੍ਰਧਾਨ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ ਵੀ ਜਿਹੜਾ ਅੱਜ ਧਰਨਾ ਲਾਇਆ ਗੱਲਾ ਮਜ਼ਦੂਰ ਯੂਨੀਅਨ ਵੱਲੋਂ, ਕਿਉਂ ਲਾਇਆ, ਕਿਹੜੀਆਂ ਮੰਗਾਂ ਨੂੰ ਲੈ ਕੇ ਲਾਇਆ। ਪ੍ਰਧਾਨ ਜੀ, ਅੱਜ ਕਿੰਨਵਾਂ ਦਿਨ ਆ ਤੁਹਾਡੇ ਧਰਨੇ ਨੂੰ ਅੱਜ ਇੱਥੇ?
ਅਸੀਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਮਜ਼ਦੂਰਾਂ ਦੀ ਆਵਾਜ਼ ਨੂੰ ਪੰਜਾਬ ਸਰਕਾਰ ਰਾਹੀਂ ਪਹੁੰਚਾਉਣ ਦੀ ਖੇਚਲ ਕੀਤੀ ਹੈ। ਸੋ ਸਭ ਤੋਂ ਪਹਿਲਾਂ ਤਾਂ ਜਿਹੜੇ ਭਗਵੰਤ ਦੀ ਸਰਕਾਰ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਾਂਗੇ ਨਿਕੰਮੀ ਤੇ ਸਭ ਤੋਂ ਬੇਕਾਰ ਸਰਕਾਰ ਹੈ, ਜਿਹਨੇ ਮਜ਼ਦੂਰਾਂ ਦੇ ਹੱਕ ਵਿੱਚ ਕੋਈ ਵੀ ਅੱਜ ਤੱਕ ਕੋਈ ਗੱਲ ਨਹੀਂ ਕੀਤੀ, ਕੋਈ ਬਿਆਨ ਨਹੀਂ ਦਿੱਤਾ। ਜੋ ਸਾਡੀਆਂ ਮੰਡੀ ਵਿੱਚ ਜਿਹੜੇ ਮਜ਼ਦੂਰ ਨੇ, ਉਹਨਾਂ ਦੀਆਂ ਮੰਗਾਂ ਕੁਝ ਕੁਝ ਨੇ, ਉਹਨਾਂ ਮੰਗਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਜਿਹੜੀਆਂ ਮੰਗਾਂ ਨਾ ਪੂਰੀਆਂ ਕੀਤੀਆਂ, ਉਹਦੇ ਰੋਸ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ 117 ਮੰਡੀਆਂ ਦੀਆਂ ਸਾਰੀਆਂ ਮੁਕੰਮਲ ਤੌਰ ਤੇ ਬੰਦ ਨੇ। ਕੋਈ ਕਾਰੋਬਾਰ ਨਹੀਂ, ਕੋਈ ਕਿਸ ਤਰ੍ਹਾਂ ਚਰਾਈ ਭਰਾਈ ਲੁਹਾਈ ਕੋਈ ਨਹੀਂ ਚੱਲ ਰਹੀ। ਇਸ ਵਾਸਤੇ ਕਿ ਜੇ ਸਾਡੇ ਸਰਕਾਰ ਨੇ, ਭਗਵੰਤ ਮਾਨ ਨੇ ਪਿਛਲੇ 1.5 ਸਾਲ ਤੋਂ ਇੱਕ ਬਿਆਨ ਕੀਤਾ ਸੀਗਾ ਕਿ ਮੰਡੀ ਮਜ਼ਦੂਰਾਂ ਦੀ ਮਜ਼ਦੂਰੀ ਦੇ ਵਿੱਚ ਅਸੀਂ 25% ਦਾ ਵਾਧਾ ਦੇਵਾਂਗੇ, ਪਰ ਉਹ 1.5 ਸਾਲ ਬੀਤ ਗਿਆ, ਹਜੇ ਤੱਕ ਕੋਈ ਉਹ ਲਾਗੂ ਨਹੀਂ ਹੋਇਆ। ਉਹਦੇ ਵਿਰੋਧ ਵਿੱਚ ਇਹ ਮਜ਼ਦੂਰ ਸਾਰੇ ਆ ਜਿਹੜੇ ਇਹ ਅੱਜ ਧਰਨੇ ਦੇ ਵਿੱਚ ਕੰਮ ਬੰਦ ਕਰਕੇ ਬੈਠੇ ਨੇ।
ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਮਜ਼ਦੂਰਾਂ ਨਾਲ ਬੜੇ ਬੜੇ ਵਾਅਦੇ ਕਰਦੀ ਸੀ, ਜਿਹੜਾ ਇੱਕ ਹਰਾ ਪੈਨ ਹੈ ਇਹਨਾਂ ਮਜ਼ਦੂਰਾਂ ਲਈ ਚੱਲੂਗਾ। ਇਹ ਮਜ਼ਦੂਰ ਇੱਕ ਬਦਲਾਅ ਚਾਹੁੰਦੇ ਸੀ, ਉਹ ਬਦਲਾਅ ਕਿਹੋ ਜਿਹਾ ਆ ਗਿਆ, ਇਹ ਵੀ ਪੁੱਛਾਂਗੇ ਵੀ ਬਦਲਾਅ ਪਿਛਲੀਆਂ ਸਰਕਾਰਾਂ ਨਾਲੋਂ ਤੇ ਇਸ ਸਰਕਾਰ ਦੇ ਵਿੱਚ ਜਿਹੜਾ ਬਦਲਾਅ ਕਹਿੰਦੇ ਸੀ ਤੁਸੀਂ, ਇਹੀ ਗਰੀਬ ਲੋਕ ਬਦਲਾਅ ਭਾਲਦੇ ਸੀ, ਸ਼ਾਇਦ ਸਾਡੀ ਜਿਹੜੀ ਮਜ਼ਦੂਰੀ ਦੇ ਵਿੱਚ ਵਾਧਾ ਹੋ ਜੇ। ਹੁਣ ਬਦਲਾਅ ਆ ਗਿਆ, ਤੁਹਾਡੀ ਮਜ਼ਦੂਰੀ ਦੇ ਵਿੱਚ ਵਾਧਾ ਹੋਇਆ ਕੁਝ?
ਅਸੀਂ ਜੀ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਪਹੁੰਚਾਉਣ ਤੱਕ, ਉੱਪਰ ਤੱਕ ਪਹੁੰਚਾਉਣ ਲਈ ਸਾਡਾ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਦਲਾਅ ਬਾਰੇ ਜੇ ਸੋਚੀਏ ਆਪਾਂ ਤਾਂ ਤੁਹਾਨੂੰ ਵੀ ਪਤਾ ਹੈ, ਸਾਰੇ ਮਜ਼ਦੂਰਾਂ ਨੂੰ ਪਤਾ ਵੀ ਕੀ ਬਦਲਾਅ ਆਇਆ। ਇਹਨਾਂ ਨੇ ਕਿਹਾ ਸੀ ਵੀ ਹਰਾ ਪੈਨ ਅਸੀਂ ਮਜ਼ਦੂਰਾਂ ਦੀ ਖਾਤਰ ਚਲਾਵਾਂਗੇ। ਮੈਨੂੰ ਤਾਂ ਲੱਗਦਾ ਵੀ ਇਹਨਾਂ ਨੇ ਹਰਾ ਪੈਨ ਕੱਢ ਕੇ ਲੁਕੋਤਾ ਤੇ ਲਾਲ ਪੈਨ ਰੱਖ ਲਿਆ। ਕੋਈ ਲਾਲ ਪੈਨ ਨਾਲ ਤਾਂ ਵੀ ਗਲਾ ਕੱਟਦੇ ਤਾਂ ਪਤਾ ਨਹੀਂ ਨਾ ਲੱਗਦਾ ਕਿਸੇ ਦਾ। ਇਹਨਾਂ ਨੇ ਲਾਲ ਪੈਨ ਇਸ ਕਰਕੇ ਰੱਖਿਆ। ਪਹਿਲਾਂ ਇਹਨਾਂ ਨੇ 1.5 ਸਾਲ ਪਹਿਲਾਂ ਵਾਅਦਾ ਕਰਿਆ ਸੀ ਵੀ ਅਸੀਂ 25% ਵਾਧਾ ਕਰਾਂਗੇ। ਹੁਣੇ ਹੁਣੇ ਵੀਡੀਓ ਚੱਲੀ ਜਾਂਦੀ ਇੱਕ, ਤੇ ਉਹਦੇ 'ਚ ਭਗਵੰਤ ਮਾਨ ਖੁਦ ਬੋਲ ਰਿਹਾ 20% ਸੈਂਟਰ ਦੇਊਗਾ, 5% ਅਸੀਂ ਦੇਵਾਂਗੇ। 5% ਨਾ 8 ਕਰੋੜ ਰੁਪਏ ਦਾ ਮੰਨ ਕੇ ਚੱਲੋ ਝੋਨੇ ਦੇ ਸੀਜ਼ਨ ਵੇਲੇ ਪੰਜਾਬ ਗਵਰਨਮੈਂਟ ਤੇ ਬੋਝ ਪਊਗਾ। ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਜੇ ਮਜ਼ਦੂਰਾਂ ਨੂੰ ਦੇਣ ਵਾਸਤੇ ਇਹਨਾਂ ਦੇ ਸਿਰ ਤੇ 8 ਕਰੋੜ ਰੁਪਏ ਦਾ ਬੋਝ ਪੈਂਦਾ ਤੇ ਸਾਡੇ ਹੈਲੀਕਾਪਟਰ, ਸਾਡੀ ਪੁਲਿਸ ਦਿੱਲੀ ਵਗੈਰਾ ਗੋਆ ਗਾ 'ਚ ਭੇਜੀ ਜਾਂਦੀ ਆ, ਉਹਦਾ ਖਰਚਾ ਸਾਨੂੰ ਪੰਜਾਬ ਨੂੰ ਨਹੀਂ ਪੈਂਦਾ? ਮਜ਼ਦੂਰਾਂ ਨੂੰ ਦੇਣ ਵਾਸਤੇ ਇਹਨਾਂ ਕੋਲੇ 8 ਕਰੋੜ ਰੁਪਈਆ ਹੈ ਨਹੀਂਗਾ। ਹਾਲਾਂਕਿ ਮਜ਼ਦੂਰ ਕਿੰਨੀ ਜਿਣਸ ਵਿਕਦੀ ਹੈ 117 ਮੰਡੀਆਂ ਦੇ ਵਿੱਚ, ਦੇਖ ਲਓ ਵੀ ਕਿੰਨੇ ਲੱਖਾਂ ਅਰਬਾਂ ਦੇ ਹਿਸਾਬ ਨਾਲ ਗੱਟਾ ਜਾਂਦਾ, ਕਿੰਨਾ ਕਿੰਨਾ ਪੈਸਾ ਮੰਡੀ ਕਾਰਡ ਬੋਰਡ ਨੂੰ ਜਾਂਦਾ।
ਮੰਡੀਕਰਨ ਬੋਰਡ ਨੂੰ ਪੈਸਾ ਤਾਂ ਸਾਡੀ ਮਜ਼ਦੂਰੀ ਚੋਂ ਕੱਟ ਕੇ 2011 ਦੇ ਵਿੱਚ ਬਾਦਲ ਸਾਹਿਬ ਨੇ ਇੱਕ ਵਾਅਦਾ ਕਰਿਆ ਸੀ, 2010 ਦੇ ਵਿੱਚ ਵਾਅਦਾ ਕਰਿਆ ਸੀ, 2011 ਦੇ ਵਿੱਚ ਉਹਨਾਂ ਨੇ ਵਾਅਦਾ ਪੂਰਾ ਕਰਿਆ ਸੀ, ਸਾਡੀ ਮਜ਼ਦੂਰੀ 25% ਵਾਧਾ ਕਰਿਆ ਸੀ। 2011 ਤੋਂ ਬਾਅਦ 11 ਸਾਲ ਹੋ ਗਏ, ਕਾਂਗਰਸ ਵੀ ਆਈ, ਲੋਕਾਂ ਨੇ ਬਦਲਾਅ ਚਾਹਿਆ ਵੀ ਸ਼ਾਇਦ ਇਹ ਵੀ ਗਰੀਬਾਂ ਬਾਰੇ ਕੁਝ ਕਰਨ, ਪਰ ਇਹਨਾਂ ਨੇ ਮੇਰੇ ਹਿਸਾਬ ਨਾਲ ਹਰਾ ਪੈਨ ਤਾਂ ਕੇਜਰੀਵਾਲ ਨੂੰ ਦੇਤਾ, ਸਾਡੇ ਆਤੇ ਤਾਂ ਰੱਖਿਆ ਹੀ ਨਹੀਂ। ਜਿਹੜੇ ਇਹਨਾਂ ਦੇ ਐ ਆਪਣੇ ਐਮਐਲਏ ਐ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਐਂ ਨਹੀਂ ਪਤਾ ਵੀ ਇੱਥੇ ਸਾਡੇ ਮਜ਼ਦੂਰ ਮਰੀ ਜਾਂਦੇ ਆ। ਸਾਡੇ ਕੇ ਐਸਸੀ ਕੋਟੇ ਚੋਂ ਐ, ਸਾਡੇ ਜਿਹੜੇ ਐਮਐਲਏ ਸਾਹਿਬ ਐ ਹੁਣ ਜੈਤੋ ਦੇ, ਐਸਸੀ ਕੋਟੇ ਚੋਂ ਆਉਂਦੇ ਆ। ਅਸੀਂ ਖੁਦ ਨਾਅਰੇ ਲਾਏ ਆ, ਖੁਦ ਹਾਰ ਪਾਏ ਆ, ਅਸੀਂ ਆਪਦੇ ਗਲ 'ਚ ਫਾਹਾ ਆਪ ਹੀ ਪਾ ਲਿਆ। ਇਹ ਸੱਚਾਈ ਹੈ। ਕਈ ਮਜ਼ਦੂਰ ਬੈਠੇ ਆ, 50 ਕਿਲੋ ਦੀ ਬੋਰੀ ਹੈ, ਕਿਸੇ ਦਾ 40 ਕਿਲੋ ਤੋਂ ਵੱਧ ਵਜਨ ਹੋਵੇ ਤਾਂ ਮੈਂ ਆਪਦਾ ਨਾ ਸਿਰ ਵਢਾ ਦੂੰਗਾ। 35-40 ਕਿਲੋ ਦਾ ਬੰਦਾ 50 ਕਿਲੋ ਦੀ ਬੋਰੀ ਚੱਕਦਾ, ਉਹਦੇ ਸਾਨੂੰ 1 ਰੁਪਈਆ ਕੁਛ ਪੈਸੇ ਮਿਲਦੇ ਆ, ਤੇ ਅੜਿੱਕਾ ਪੈਂਦਾ ਤਾਂ ਸਾਨੂੰ 3-3 ਰੁਪਈਆਂ ਤੇ ਲੋਡਿੰਗ ਕਰਾਉਣੀ ਪੈਂਦੀ, ਉਹ ਪੈਸਾ ਸਾਨੂੰ ਪੈਂਦਾ। ਅਸੀਂ ਸਿਰਫ ਇਹੀ ਮੰਗਦੇ ਹਾਂ ਵੀ ਸਾਡੀ ਮਜ਼ਦੂਰੀ 'ਚ ਵਾਧਾ ਕਰਿਆ ਜਾਵੇ, ਲੋਡਿੰਗ ਦਾ ਰੇਟ ਵਧਾਇਆ ਜਾਵੇ। ਹੋਰ ਅਸੀਂ ਕੋਈ ਡਾਂਗ ਸੋਟੇ ਨਾਲ ਲੜਦੇ ਨਹੀਂ, ਕੋਈ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਾ ਕਿਸੇ ਜਥੇਬੰਦੀ ਨੂੰ ਮਾੜਾ ਕਹਿੰਦੇ ਆ। ਕੱਲ੍ਹ ਤੱਕ ਦੋ ਜਥੇਬੰਦੀਆਂ, ਆਪਣਾ All India Food and Allied Worker Union ਸਾਡੇ ਜੈਤੋ ਦੀ, ਕੋਟਕਪੂਰੇ ਦੇ ਕੋਟਕਪੂਰੇ ਰਹਿਣਗੇ, ਜੈਤੋ ਵਾਲੇ ਜੈਤੋ ਆਉਣਗੇ, ਔਰ ਪੇਂਡੂ ਮਜ਼ਦੂਰ ਯੂਨੀਅਨ ਵਾਲੇ 100% ਕੱਲ੍ਹ ਨੂੰ ਸਾਡਾ ਸਾਥ ਦੇਣ ਵਾਸਤੇ ਆ ਰਹੇ ਆ।
2011 ਚ ਕਿੰਨਾ ਤੁਹਾਨੂੰ ਜਿਹੜਾ ਮਿਲਦਾ ਸੀ ਤੇ ਹੁਣ ਕਿੰਨਾ ਮਿਲਦਾ?
ਜਸਵਿੰਦਰ ਜੀ, 25% ਦਾ ਵਾਧਾ ਕਰਿਆ ਸੀ ਉਹਨਾਂ ਨੇ ਸਾਡਾ। ਇੰਨਾ ਨਹੀਂ ਖਿਆਲ, ਹੁਣ ਉਦੋਂ ਕਾਫੀ ਸਾਲ ਬੀਤ ਗਏ, ਹੁਣ ਤਾਂ ਅਸੀਂ ਵੀ ਬੁੱਢੇ ਹੋ ਗਏ ਇਹ ਕੰਮ ਕਰਦੇ ਕਰਦੇ, ਹੁਣ ਤਾਂ ਗਿੱਟੇ ਘੜੀਸ ਕੇ ਤੁਰਦੇ ਆ। ਉਦੋਂ ਹਾਂ
ਜਾਣੀ ਕਿ 10 ਸਾਲਾਂ ਦੇ ਵਿੱਚ ਕੁਝ ਉਦੋਂ ਬਾਅਦ ਵਾਧਾ ਨਹੀਂ ਹੋਇਆ?
ਨਹੀਂ, ਇੱਕ ਪੈਸਾ ਵਧਾਇਆ, ਦੋ ਪੈਸੇ ਵਧਾਏ ਆ।
ਜੀ।
ਜਿਹੜਾ ਮਤਲਬ ਕਿ ਹਰ ਸੀਜ਼ਨ ਜਾਂ 6 ਮਹੀਨੇ ਮਤਲਬ ਕਿ ਜਿਹੜਾ ਰੇਟ ਵੱਧਦਾ, ਉਹ ਸਿਰਫ 5-400, 5-4 ਪੈਸੇ ਵਧਾ ਕੇ ਮਤਲਬ ਕਿ ਵੀ ਸਿਰ ਪਲੋਸ ਕੇ ਭੇਜ ਦਿੰਦੀ ਹੈ ਸਰਕਾਰ। ਇਹ ਸਭ ਤੋਂ ਨਿਕੰਮੀ ਸਰਕਾਰ ਮਤਲਬ ਕਿ ਉਹ ਹੋਈ ਹੈ, ਸਾਬਤ ਹੋਈ ਹੈ। ਠੀਕ ਹੈ ਜੀ। ਅਤੇ ਇਹਨਾਂ ਨੇ ਵਾਅਦੇ ਤਾਂ ਕੀਤੇ ਸੀ ਮਜ਼ਦੂਰਾਂ ਨੂੰ, ਇਹ ਦੇਵਾਂਗੇ, ਉਹ ਦੇਵਾਂਗੇ, ਪਰ ਲੇਕਿਨ ਇਹਨਾਂ ਨੇ ਮਤਲਬ ਕਿ ਹੁਣ ਐ ਵੀ ਕਿਹਾ ਸੀ ਟਿਫਨ ਚੁਕਾਵਾਂਗੇ। ਸਰਕਾਰ ਨੇ ਇਹ ਗੱਲ ਕਹੀ ਸੀ ਵੀ ਜਿਹੜੇ ਮਤਲਬ ਕਿ ਨਹੀਂ ਕੰਮ ਕਰਦੇ ਉਹਨਾਂ ਨੂੰ ਟਿਫਨ ਅਸੀਂ ਆਪ ਚੁਕਾਵਾਂਗੇ। ਉਹ ਟਿਫਨ ਤਾਂ ਨਹੀਂ ਚੁਕਾਏ ਜੀ ਇਹਨਾਂ ਨੇ। ਹਾਂ, ਇੱਕ ਚੀਜ਼ ਕੀਤੀ, ਜਿਹੜੇ ਪੰਜਾਬੀ ਨੌਜਵਾਨ ਮੁੰਡੇ ਖੁੰਡੇ ਸੀ ਉਹਨਾਂ ਨੂੰ ਇਹਨਾਂ ਨੇ ਮਤਲਬ ਕਿ ਟੀਕੇ ਲਾਉਣੇ ਜ਼ਰੂਰ ਮਤਲਬ ਕਿ ਚੁਕਾ ਤੇ। ਵੀ ਨਸ਼ਾ ਕਹਿੰਦੇ ਸੀ ਅਸੀਂ ਬਿਲਕੁਲ ਖਤਮ ਕਰ ਦਾਂਗੇ, ਪਰ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ ਵੀ ਜਗ੍ਹਾ ਜਗ੍ਹਾ 'ਤੇ ਪਿੰਡਾਂ 'ਚ ਮਰੀ ਜਾਂਦੇ ਆ ਮਤਲਬ ਕਿ ਮੁੰਡੇ ਖੁੰਡੇ। ਹੋਰ ਮਤਲਬ ਕਿ ਲੇਡੀਜ਼ ਨਾਲ ਵੀ ਇਹਨਾਂ ਨੇ ਧੋਖਾ ਕੀਤਾ ਵੀ ਅਸੀਂ 1000 ਰੁਪਇਆ ਦੇਵਾਂਗੇ, ਅਤੇ ਉਹ ਵੀ ਪੂਰਾ ਹੋਇਆ। ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸੀ, ਕਹਿੰਦੇ ਪਹਿਲ ਆਧਾਰ 'ਤੇ ਵੀ ਅਸੀਂ ਮਤਲਬ ਕਿ ਵੀ ਪਹਿਲ ਆਧਾਰ 'ਤੇ ਉਹਦੇ ਬਾਰੇ ਮਤਲਬ ਕਿ ਉਹ ਕਰਾਂਗੇ, ਤੇ ਉਹਨਾਂ ਨੇ ਉਹ ਵੀ ਨਹੀਂ ਕੀਤਾ। ਬਹੁਤ ਇਹੋ ਜਿਹੇ ਵਾਅਦੇ ਆ ਜਿਹੜੇ ਮਤਲਬ ਕਿ ਕਰਕੇ ਇਹ ਸਰਕਾਰ ਵੀ ਮਤਲਬ ਕਿ ਉਹਨਾਂ ਬਾਰੇ ਸੋਚੀ ਨਹੀਂ। ਜਿਹੜੇ MLA ਸਾਹਿਬ ਹੈ, ਉਹਨਾਂ ਨੂੰ ਕੱਲਾ ਮਤਲਬ ਕਿ ਮਿਊਨਸੀਪਲ ਕਮੇਟੀ ਦੀ ਜਿਹੜੀਆਂ ਨਾਲੀਆਂ ਦਾ ਪਾਣੀ ਹੈ, ਉਹਨਾਂ ਤੋਂ ਉਹੀ ਨਹੀਂ ਲੋਟ ਆ ਰਿਹਾ, ਤੇ ਸਾਡੀ ਮਜ਼ਦੂਰਾਂ ਦੀ ਫਿਰ ਕਿਵੇਂ ਸੁਣੂਗੀ? ਤੁਸੀਂ ਆਪ।
ਅੱਜ ਚੌਥਾ ਦਿਨ ਹੋ ਗਿਆ ਧਰਨੇ ਨੂੰ ਜੀ।
ਸਰਕਾਰ ਦੇ ਜਾਣੀ ਕਿ ਜਿਹੜਾ ਹਰੇਕ ਮੁਲਾਜ਼ਮ ਦੀ ਤਨਖਾਹ ਦੇ ਵਿੱਚ ਹਰ ਸਾਲ ਜਾਣੀ ਕਿ ਵਾਧਾ ਹੁੰਦਾ ਹੈ, ਤੇ ਇਹ ਵੇਖੋ ਜਿਹੜੇ ਕਿ ਪਿੱਠੂ ਇਹਨਾਂ ਦੇ ਢੂਈਆਂ ਤੇ ਲੱਗੇ ਆ, 10 ਸਾਲਾਂ ਦੇ ਵਿੱਚ ਇਹਨਾਂ ਦੀ ਮਜ਼ਦੂਰੀ ਦੇ ਵਿੱਚ ਸਰਕਾਰ ਨੇ ਵਾਧਾ ਨਹੀਂ ਕੀਤਾ। ਇਹ ਦੋ ਸਰਕਾਰਾਂ ਤੋਂ ਅੱਕੇ ਹੋਏ ਮਜ਼ਦੂਰ ਸੀ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ। ਬਦਲਾਅ ਲਿਆਂਦਾ ਤੇ ਬਦਲਾਅ ਕਿਹੋ ਜਿਹਾ ਆਇਆ, ਇਹ ਆਪਦੇ ਮੂੰਹੋਂ ਦੱਸ ਰਹੇ ਨੇ। ਤੇ ਸਾਡੀ ਜਿਹੜੀ 10 ਸਾਲਾਂ ਦੇ ਵਿੱਚ ਮਜ਼ਦੂਰੀ ਦੇ ਵਿੱਚ ਕੋਈ ਸਰਕਾਰ ਵੱਲੋਂ ਵਾਧਾ ਨਹੀਂ ਕੀਤਾ ਗਿਆ ਸੀ। ਜੇ ਪਿਛਲੀਆਂ ਸਰਕਾਰਾਂ ਤੋਂ ਅੱਕੇ ਸੀ ਤਾਂ ਇਹਨਾਂ ਨੇ ਆਪ ਸਰਕਾਰ ਲੈ ਕੇ ਆਂਦੀ, ਤੇ ਆਪ ਸਰਕਾਰ ਤੋਂ ਵੀ ਸ਼ਾਇਦ ਇਹਨਾਂ ਦਾ ਜਿਹੜਾ ਮਨ ਅੱਕ ਗਿਆ ਹੋਊਗਾ।
ਅਸੀਂ ਤਾਂ ਇਹੀ ਕਹਿੰਦੇ ਆ ਜੀ ਵੀ ਅਸੀਂ ਖੁਦ ਹਾਰ ਪਾ ਪਾ ਕੇ ਅਸੀਂ ਕਹਿੰਦੇ ਸੀ ਯਾਰ ਸਾਡਾ ਭਾਈਚਾਰਾ ਹੈ, ਅਸੀਂ ਖੁਦ ਵੋਟਾਂ ਪਾ ਪਾ ਕੇ ਬਣਾਇਆ, ਪਰ ਉਸ ਇਨਸਾਨ ਨੇ ਅੱਜ ਤੱਕ ਸਾਡੀ ਸਾਰ ਵੀ ਨਹੀਂ ਲਈ ਵੀ ਆ ਕੇ ਯਾਰ ਸਾਡੇ ਮਜ਼ਦੂਰ ਭਰਾ ਭੁੱਖੇ ਬੈਠੇ ਆ, ਕੋਈ SC ਹੈ, BC ਹੈ, ਕੋਈ ਬਿਹਾਰ ਦਾ ਹੈ, ਕੋਈ UP ਦਾ। ਅਸੀਂ ਇਹ ਨਹੀਂ ਕਹਿੰਦੇ, ਇਹ ਵੀ ਕੰਮ ਕਰਨ ਆਏ ਆ। ਇਹਨਾਂ 'ਚ ਕੋਈ ਹਰੇ ਰੰਗ ਦਾ ਖੂਨ ਨਹੀਂਗਾ, ਖੂਨ ਬਿਹਾਰੀ 'ਚ ਵੀ ਲਾਲ ਹੈ, ਮੇਰੇ 'ਚ ਵੀ ਲਾਲ ਹੈ, ਇਹਦੇ 'ਚ ਵੀ ਲਾਲ ਹੈ, ਇਹਦੇ 'ਚ ਵੀ ਲਾਲ ਹੈ, ਖੂਨ ਤਾਂ ਸਾਰਿਆਂ 'ਚ ਲਾਲ ਰੰਗ ਦਾ। ਜੇ ਸਾਨੂੰ ਮਜ਼ਦੂਰੀ ਪੂਰੀ ਮਿਲੇ, ਇਹ ਵੀ ਵਿਚਾਰੇ 5-5 4-4 ਹਜ਼ਾਰ ਵੱਧ ਲੈ ਕੇ ਜਾਣ,
ਜੇਕਰ ਤੁਸੀਂ ਇੱਕ ਗੱਲ ਹੋਰ ਆ, ਜੇਕਰ ਇਦਾਂ ਹੀ ਤੁਸੀਂ ਬੈਠੇ ਰਹੇ ਤੇ ਸਰਕਾਰ ਕਹਿੰਦੀ ਹੈ ਜੇ ਤੁਸੀਂ ਕੰਮ ਕਰਨਾ ਕਰ ਲਓ, ਨਹੀਂ ਕਰਨਾ ਨਾ ਕਰੋ, ਅਸੀਂ ਨਵੇਂ ਬੰਦੇ ਲਾ ਦਿੰਨੇ ਆ, ਫਿਰ ਸੰਘਰਸ਼ ਕੀ ਹੋਊਗਾ ਤੁਹਾਡਾ?
ਢਿੱਡ ਭਰ ਕੇ ਜਾਣ, ਸਾਡੇ ਕੋਲੋਂ ਖੁਸ਼ ਹੋ ਕੇ ਜਾਣ। ਨਵੇਂ ਬੰਦੇ ਐ ਕਿਵੇਂ ਲਾ ਲੈਣਗੇ ਜੀ?
ਜੀ, ਸਰਕਾਰ ਤਾਂ ਕਹਿੰਦੀ ਹੈ ਜੇ ਤੁਸੀਂ ਕੰਮ ਕਰਨ, ਅੱਗੇ ਮੁਲਾਜ਼ਮਾਂ ਨੂੰ ਨਹੀਂ ਕਿਹਾ, ਪਟਵਾਰੀਆਂ ਨੂੰ ਨਹੀਂ ਕਿਹਾ ਉਹਨਾਂ ਨੇ, ਕਿਹਨੂੰ ਨਹੀਂ ਕਹਿੰਦੀ ਸਰਕਾਰ? ਕਹਿੰਦੀ ਕਰਨਾ ਕਰੋ, ਨਹੀਂ ਘਰਾਂ ਨੂੰ ਜਾਓ, ਅਸੀਂ ਹੋਰ ਲਾ ਲਾਂਗੇ। ਫਿਰ ਮਜ਼ਦੂਰਾਂ ਦਾ ਸੰਘਰਸ਼ ਕੀ ਹੋਊਗਾ?
ਅਸੀਂ ਕਿਹੜਾ ਸਰਕਾਰ ਤੋਂ ਤਨਖਾਹ ਲੈਂਦੇ ਆ ਜੀ?
ਜੀ
ਨਾ ਅਸੀਂ ਸਰਕਾਰ ਦੇ ਮੁਲਾਜ਼ਮ ਹੈ, ਨਾ ਹੀ ਅਸੀਂ ਸਰਕਾਰ ਤੋਂ ਤਨਖਾਹ ਲੈਂਦੇ ਆ, ਅਸੀਂ ਤਾਂ ਆਪਦੇ ਸਰੀਰ ਦੇ ਮੁਲਾਜ਼ਮ ਹੈ।
ਜੀ,
ਫਿਰ ਡਾਂਗ ਸੋਟਾ ਫੜ ਕੇ ਫਿਰ ਉਵੇਂ ਚੱਲਾਂਗੇ।
ਮੈਂ ਉਹੀ ਗੱਲ ਕਰਦਾ, ਜੇਕਰ ਸਰਕਾਰ ਪੱਕੇ ਮੁਲਾਜ਼ਮਾਂ ਨੂੰ ਕੱਢ ਕੇ ਪਾਸੇ ਮਾਰਦੀ ਆ ਤੇ ਤੁਸੀਂ ਤਾਂ ਕੱਚੇ ਹੋ, ਤੁਹਾਨੂੰ ਤਾਂ ਕੱਢਣਾ ਹੀ ਸੌਖਾ ਸਰਕਾਰ ਨੂੰ।
ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਜੀ, ਕਿੱਡਾ ਵੱਡਾ ਮੁਲਾਜ਼ਮ ਹੋਵੇ ਉਹਦੀਆਂ ਜੜ੍ਹਾਂ ਉੱਤੇ ਹੀ ਹੁੰਦੀਆਂ, ਪਰ ਸਾਡੀਆਂ ਜੜ੍ਹਾਂ ਤਾਂ ਐ ਨਹੀਂ ਪਤਾ ਕਿੱਥੋਂ ਤੱਕ ਹੈ।
ਜੀ ਜੀ
ਇੱਕ ਮਜ਼ਦੂਰ ਨੇ ਚੀਕ ਮਾਰੀ ਤਾਂ 10 ਮਜ਼ਦੂਰ ਇਕੱਠੇ ਹੋ ਜਾਣਗੇ। ਕੱਲ ਨੂੰ ਪਰਮਾਤਮਾ ਨੇ ਚਾਹਿਆ ਤਾਂ 3-4 ਜਥੇਬੰਦੀਆਂ ਹੋਰ ਸਾਡੇ ਨਾਲ ਆ ਰਹੀਆਂ, ਜਥੇਬੰਦੀ ਨਾਲ ਜਥੇਬੰਦੀ ਰਲਦੀ ਗਈ ਤਾਂ ਸੰਘਰਸ਼ ਕਿੱਥੇ ਜਾਊਗਾ?
ਜੀ।
ਇਹ ਤਾਂ ਸਰਕਾਰ ਨੂੰ ਸੋਚਣਾ ਪੈਣਾ। ਇਹ ਥੋੜ੍ਹਾ ਹੀ ਆ ਵੀ ਇੱਥੇ ਕੋਈ ਆ ਕੇ ਹੋਰ ਆ ਕੇ ਪੱਖਾ ਚਲਾ ਲੂ, ਜਾਂ ਬਾਈ ਦੀ ਦੁਕਾਨ ਆ, ਸਾਡਾ ਭਤੀਜਾ ਇਹਦੀ ਦੁਕਾਨ ਤੇ ਕੋਈ ਆ ਕੇ ਹੋਰ ਪੱਖਾ ਲਾ ਲੂ, ਇਹ ਨਹੀਂ ਹੋਊਗਾ।
ਗੱਲ ਹੋਰ ਵੀ ਆ, ਜਦੋਂ ਆਪਾਂ ਨਾਅਰਾ ਲਾਉਂਦੇ ਆ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ, ਤੇ ਮਜ਼ਦੂਰ ਤਾਂ ਕਿਸਾਨਾਂ ਨਾਲ ਖੜਦੇ ਆ, ਕੀ ਕਿਸਾਨ ਤੁਹਾਡੇ ਨਾਲ ਖੜੇ ਆ ਕਿ ਹੁਣ?
ਨਹੀਂ ਜੀ, ਅਜੇ ਤੱਕ ਤਾਂ ਨਹੀਂ। ਅੱਜ ਮੈਸੇਜ ਆਇਆ ਸੀ ਵੀ ਕੱਲ ਨੂੰ ਅਸੀਂ ਸ਼ਾਇਦ ਹੈ ਨਾ ਕੱਲ ਨੂੰ ਕਿਸਾਨ ਜਥੇਬੰਦੀ ਦੇ ਕੁਛ ਨੁਮਾਇੰਦੇ ਸਾਡੇ ਕੋਲੇ ਆ ਰਹੇ ਆ।
ਕਿਸਾਨਾਂ ਨੂੰ ਵੀ ਇਹਨਾਂ ਨਾਲ ਖੜਨਾ ਚਾਹੀਦਾ। ਜੇਕਰ ਅਸੀਂ ਨਾਅਰਾ ਲਾਉਣ ਜਾਣਦੇ ਹਾਂ ਤੇ ਨਾਅਰੇ ਨੂੰ ਨਿਭਾਉਣ ਵੀ ਸਿੱਖਣਾ ਚਾਹੀਦਾ ਸਾਨੂੰ। ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ। ਜੇ ਕਿਸਾਨਾਂ ਦੇ ਨਾਲ ਇਹੀ ਮਜ਼ਦੂਰ ਖੜਦੇ ਆ ਤੇ ਅੱਜ ਇਹਨਾਂ ਮਜ਼ਦੂਰਾਂ ਦੇ ਨਾਲ ਵੀ ਖੜਨ ਦੀ ਲੋੜ ਆ। ਹਾਂਜੀ।
ਖੁਦ ਵੀ ਦਿੱਲੀ ਜਾ ਕੇ ਆਏ ਆ।
ਮੈਂ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆ ਕੇ ਮੰਡੀ ਵਿੱਚ ਸਾਡੀ ਸਾਰ ਲਈ ਹੈ। ਪਰ ਜਿਹੜੀ ਇਹ ਸਰਕਾਰ ਹੈ, ਇਹ ਬਹੁਤ ਹੀ ਨਿਕੰਮੀ ਸਰਕਾਰ ਹੈ। ਕਿਸੇ ਸ਼ਾਇਰ ਨੇ ਕਿਹਾ ਹੈ, ਇਹ ਗਰੀਬਾਂ ਨੂੰ ਸਤਾ ਰਹੇ ਹੈ। ਇਹ ਮਜ਼ਦੂਰਾਂ ਦਾ ਖਰਚਾ ਘੱਟੋ ਘੱਟ ਇੱਕ ਜਦੋਂ ਦੁਕਾਨ ਤੇ ਲੱਗੇ 2-2 ਹਜ਼ਾਰ, 3-3 ਹਜ਼ਾਰ ਖਰਚਾ ਰੋਜ਼ ਪੈਂਦਾ ਮਜ਼ਦੂਰਾਂ ਨੂੰ। ਇੰਨਾ ਸਤਾ ਰਹੇ ਹੈ। ਸ਼ਾਇਰ ਨੇ ਕਿਹਾ, मत सता किसी गरीब को, वो अपने खुदा से फरियाद कर देगा। मत सता किसी गरीब को, वो अपने खुदा से फरियाद कर देगा। इस जहां में तो क्या, दोनों जहां में तुझे बर्बाद कर देगा। ਇਹ ਗਰੀਬ ਦੀ ਆਵਾਜ਼ ਹੈ। ਗਰੀਬ ਕੋਈ ਡਾਂਗ ਨਹੀਂ ਚਲਾ ਸਕਦਾ, ਸੋਟੀ ਨਹੀਂ ਚਲਾ ਸਕਦਾ, ਉਹ ਤੇ ਰੋਹਬ ਨਹੀਂ ਮਾਰ ਸਕਦਾ, ਪਰ ਉਹਦੀ ਫਰਿਆਦ ਹੈ ਨਾ, ਉਹ ਖੁਦਾ ਤੱਕ ਪਹੁੰਚੂਗੀ, ਲਾਜ਼ਮੀ ਪਹੁੰਚੂਗੀ। ਇਹ ਸਾਡੀ ਗਰੀਬਾਂ ਦੀ ਆਵਾਜ਼ ਹੈ। ਇਹ ਜਿਹੜੇ ਪਰਦੇਸੀ ਮਜ਼ਦੂਰ ਹੈ, ਬਿਹਾਰ ਯੂਪੀ ਚੱਲ ਕੇ ਵਿਚਾਰੇ ਹੈ, ਰੋਜ਼ 2-3 ਹਜ਼ਾਰ ਦਾ ਖਰਚਾ ਇਹਨਾਂ ਦਾ। ਜੇ ਐਂ ਖਰਚਾ ਖਾ ਕੇ ਗਰੀਬ ਜਿਹੜੇ ਮਜ਼ਦੂਰ ਹੈ, ਕੀ ਲੈ ਕੇ ਜਾਣਗੇ ਉਹ?
ਓਕੇ। ਗਰੀਬ ਤਾਂ ਇੱਕ ਫਰਿਆਦ ਕਰ ਸਕਦਾ, ਗਰੀਬ ਮੂਹਰੇ ਕੁਛ ਨਹੀਂ ਹੁੰਦਾ। ਗਰੀਬ ਇੱਕ ਕੰਧ ਵਾਂਗ ਹੁੰਦਾ ਹੈ, ਕੰਧ ਕੁੱਟ ਲਓ ਤੇ ਗਰੀਬ ਕੁੱਟ ਲਓ, ਇੱਕ ਸਮਾਨ ਹੁੰਦਾ ਹੈ। ਸਾਡੇ ਨਾਲ ਸਮਾਜ ਸੇਵੀ ਸੰਦੀਪ ਸਿੰਘ ਜੀ ਲੂੰਬਾ ਵੀ ਸਾਡੇ ਨਾਲ ਨੇ, ਅੱਜ ਧਰਨੇ ਦੇ ਵਿੱਚ ਪਹੁੰਚੇ ਨੇ, ਇਹਨਾਂ ਗਰੀਬਾਂ ਦੇ ਨਾਲ ਹਮਾਇਤ ਜਤਾਉਣ ਆਏ ਨੇ। ਸੰਦੀਪ ਜੀ, ਤੁਸੀਂ ਕਿਵੇਂ ਦੇਖੋਗੇ ਇਹ ਜਿਹੜੀ ਸਰਕਾਰ ਹੈ ਆਉਣ ਤੋਂ, ਜਾਣੀ ਕਿ ਕਹਿੰਦੇ ਹੁੰਦੇ ਆ ਉਹ ਕਹਾਵਤ ਸੱਚ ਹੋ ਗਈ, ਖਾਣ ਵਾਲੇ ਦੰਦ ਹੋਰ ਤੇ ਵਿਖਾਉਣ ਵਾਲੇ ਦੰਦ ਹੋਰ। ਠੀਕ ਹੈ, ਅੱਜ ਸਰਕਾਰ ਇਹਨਾਂ ਮਜ਼ਦੂਰਾਂ ਦੇ ਨਾਲ ਖੜਦੀ ਨਹੀਂ। ਜਦੋਂ ਵੋਟਾਂ ਲੈਣੀਆਂ ਸੀ, ਇੱਥੋਂ ਦੇ ਐਮਐਲਏ ਵੀ ਇਹਨਾਂ ਲੋਕਾਂ ਦੇ ਵਿੱਚ ਆ ਕੇ ਬੈਠਦੇ ਸੀ ਤੇ ਅੱਜ ਉਹ ਐਮਐਲਏ ਨੂੰ ਜਾਣੀ ਕਿ ਦਾਣਾ ਮੰਡੀ ਵੀ ਨਹੀਂ ਦਿਸ ਰਹੀ ਤੇ ਇਹ ਮਜ਼ਦੂਰ ਵੀ ਨਹੀਂ ਦਿਸ ਰਹੇ। ਚਲੋ ਹਾਂ ਦਾ ਨਾਅਰਾ ਮਾਰਦੇ ਐਮਐਲਏ ਸਾਹਿਬ ਆ ਕੇ ਇੱਥੇ ਇਹਨਾਂ ਮਜ਼ਦੂਰਾਂ ਨੂੰ ਕਹਿੰਦੇ, ਕੋਈ ਨਹੀਂ, ਤੁਹਾਡੇ ਨਾਲ ਖੜੇ ਆ, ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹੋ, ਤੁਸੀਂ ਸਾਨੂੰ ਚੁਣਿਆ। ਚਲੋ ਕੰਮ ਕਰਨਾ ਨਾ ਕਰਨਾ ਉਹ ਸਰਕਾਰ ਦੇ ਕੰਮ ਆ, ਉਹਨਾਂ ਨੂੰ ਨਾਲ ਖੜਨ ਦਾ ਹੱਕ ਬਣਦਾ ਸੀ। ਇਹ ਮਜ਼ਦੂਰ ਦੇ ਹੀ ਚੁਣੇ ਉਹ ਐਮਐਲਏ ਨੇ। ਤੁਸੀਂ ਕਿਵੇਂ ਦੇਖੋਗੇ ਇਸ ਗੱਲ ਨੂੰ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਫਤਿਹ ਹਾਜ਼ਰੀ ਪ੍ਰਵਾਨ ਕਰਨਾ ਜੀ। ਸੱਚ ਦੀ ਪੜਤਾਲ ਇੱਥੇ ਤੁਸੀਂ ਤਾਰਾ ਜੀ ਪਹੁੰਚੇ ਹੋ, ਬਹੁਤ ਅੱਛੇ ਤੁਹਾਡਾ ਇਸ ਟਾਈਮ ਪੂਰੀ ਗਰੀਬ ਜਨਤਾ ਦੇ ਨਾਲ ਤੁਸੀਂ ਖੜਦੇ ਹੋ। ਅਸੀਂ ਤੁਹਾਨੂੰ ਦੇਖ ਕੇ ਹੀ ਰੁਕ ਗਏ ਇੱਥੇ। ਪਹਿਲਾਂ 3 ਘੰਟੇ ਪਹਿਲਾਂ ਅਸੀਂ ਆ ਕੇ ਗਏ ਹਾਂ, ਕਹਿੰਦੇ ਪੱਤਰਕਾਰ ਵੀਰ ਨਹੀਂ ਆਏ, ਤਾਂ ਤੁਸੀਂ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਨੂੰ ਵੀ ਥੋੜਾ ਕਹਿਣਾ ਚਾਹੁੰਦਾ ਯਾਰ, ਆਪਣਾ ਜਿਹੜਾ ਦੇਸ਼ ਦਾ ਇਕਨੋਮੀ ਇਨਫਰਾਸਟ੍ਰਕਚਰ ਹੈ, ਉਹ ਆਪਣਾ ਕਿਸਾਨੀ ਦੇ ਨਾਲ ਟੱਚ ਹੈ। ਪੰਜਾਬ ਕਿਸਾਨੀ ਨਾਲ ਜਾਣਿਆ ਜਾਂਦਾ ਹੈ। ਅੱਜ 200 ਤੋਂ ਵੱਧ ਆਪਣੀਆਂ 210-15 ਕੰਟਰੀਆਂ ਵਰਲਡ ਦੀਆਂ। ਇਹ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ, ਤੁਹਾਡੀ ਲੱਖਾਂ 'ਚ ਹੁਣ ਵੀਡੀਓ ਜਾ ਰਹੀ ਹੈ, ਇਹ ਵੀ ਅੱਛੀ ਗੱਲ ਹੈ। ਕਿੱਥੋਂ ਤੱਕ ਇਹ ਜਿਹੜੀ ਖਬਰ ਜਾਊਗੀ? 4 ਦਿਨ ਅੱਜ ਇਹਨਾਂ ਨੂੰ ਹੋ ਗਏ। ਉਹ ਤੁਸੀਂ ਆਪ ਹੀ ਹੁਣ ਥੋੜੀ ਦੇਰ ਪਹਿਲਾਂ ਜਿਵੇਂ ਥੋੜਾ ਬਿਆਨ ਆਪ ਹੀ ਦਿੱਤਾ ਹੈ, ਕੰਮ ਹੋਣਾ ਨਾ ਹੋਣਾ ਉਹ ਹਜੇ ਬਾਅਦ ਦੀ ਗੱਲ ਹੈ। ਇਹ ਕੋਈ ਧੱਕੇ ਨਾਲ ਆਪਣਾ ਮੰਗ ਨਹੀਂ ਮੰਗ ਰਹੇ। ਇਹਨਾਂ ਨੇ ਇਹ ਗੱਲ ਕਹੀ ਹੈ, ਇਹ ਕਹਿੰਦੇ ਬਾਈ ਕਿ ਭਗਵੰਤ ਮਾਨ ਸਾਹਿਬ ਨੇ ਪਿਛਲੇ ਕਣਕ ਦੇ ਸੀਜ਼ਨ ਵੇਲੇ ਇਹ ਵਾਅਦਾ ਕੀਤਾ ਸੀ, ਜਿਹੜਾ ਵਾਅਦਾ ਕੀਤਾ ਸੀ ਉਹ ਫਿਰ ਪੂਰਾ ਕਿਉਂ ਨਹੀਂ ਹੋਇਆ? 20% ਉਹ ਕਹਿੰਦੇ ਸੀ ਐਫਸੀਆਈ ਵਾਧਾ ਕਰੂਗੀ, 5% ਪੰਜਾਬ ਸਰਕਾਰ ਤੁਹਾਨੂੰ ਦਊਗੀ, ਤੁਹਾਨੂੰ 25% ਤੁਹਾਡਾ ਜਿੰਨਾ ਵੀ ਕਮਾਈ ਹੁੰਦੀ ਉਹਦਾ ਮੁਆਵਜ਼ਾ ਅਸੀਂ ਵੱਧ ਦੇਵਾਂਗੇ। ਇਹਨਾਂ ਦੇ ਚਿਹਰੇ ਤੇ ਐਤਕੀ ਖੁਸ਼ੀ ਦੀ ਪੂਰੀ ਲਹਿਰ ਸੀ, ਪੂਰੇ ਲਹਿਰਾਂ ਨਾਲ ਐਤਕੀ ਇੱਥੇ ਕੰਮ ਕਰਨੇ ਆਏ ਸੀ। ਇੱਕ ਵੀਰ ਨੂੰ ਪਹਿਲਾਂ ਕਿਹਾ ਵੀ ਸਾਡਾ ਵਜਨ 60 ਕਿਲੋ ਹੈ, 50 ਕਿਲੋ ਹੈ ਤੇ ਬੋਰੀ ਵੀ 50 ਕਿਲੋ ਦੀ ਹੈ, ਤੇ ਸਾਡਾ ਕਿਸੇ ਦਾ ਭਾਰ ਲਾ ਲਓ, ਮੈਂ ਧੌਣ ਲਵਾ ਦੂੰਗਾ। ਬਾਈ ਜੀ ਨੇ ਜਮਾਂ ਸਹੀ ਕਿਹਾ, ਦੇਖ ਲਓ ਕਿਸੇ ਦਾ ਵੀ ਭਾਰ ਤੁਹਾਨੂੰ ਲੱਗਦਾ। ਯਾਰ ਗਰੀਬ ਵਰਗ ਨਾਲ ਵੈਸੇ ਹੀ ਪਰਮਾਤਮਾ ਵੱਲੋਂ ਇੱਕ ਖੜਨਾ ਵੈਸੇ ਹੀ ਕਿਸੇ ਨੂੰ ਚਾਹੀਦਾ ਯਾਰ, ਮਜ਼ਦੂਰ ਭਰਾ ਆਪਣੇ। ਪਰ ਬੜੀ ਬਹੁਤ ਗਲਤ ਗੱਲ ਹੈ, ਘਟੀਆ ਮੈਨੂੰ ਲੱਗਿਆ ਕੰਮ ਇਹ ਕਿ ਇੱਥੇ ਕੋਈ ਹਜੇ ਤੱਕ ਇਹਨਾਂ ਕੋਲੇ ਬੋੜਿਆ ਨਹੀਂ, ਨਾ ਹੀ ਮਾਰਕੀਟ ਕਮੇਟੀ ਵੱਲੋਂ, ਨਾ ਹੀ ਜੈਤੋ ਦੇ ਵਿਧਾਇਕ ਸਾਹਿਬ ਇੱਥੇ ਪਹੁੰਚੇ ਹੈ, ਤੇ ਨਾ ਹੀ ਕੋਈ ਪੰਜਾਬ ਸਰਕਾਰ ਦਾ ਕੋਈ ਇੱਥੇ ਨੁਮਾਇੰਦਾ, ਕੋਈ ਐਸਡੀਐਮ, ਕੋਈ ਤਾਂ ਇੱਥੇ ਇਹਨਾਂ ਕੋਲੇ ਆਵੇ ਯਾਰ, ਕੋਈ ਵੀ ਨਹੀਂ ਬੰਦਾ ਆਇਆ। ਇਹਨਾਂ ਦਾ ਹੌਸਲਾ ਕਿਵੇਂ ਵਧੂਗਾ? ਦੂਸਰੇ ਪਾਸੇ ਇਹ ਅਫਵਾਹ ਵੀ ਆ ਰਹੀ ਹੈ ਪੰਜਾਬ ਸਰਕਾਰਾਂ ਵੱਲੋਂ, ਜਿਵੇਂ ਪਟਵਾਰੀਆਂ ਨੂੰ ਇਹਨਾਂ ਨੇ ਪਿੱਛੇ ਜੇ ਕਿਹਾ ਸੀ, ਕਾਨੂੰਗੋਆਂ ਨੂੰ ਕਹਿਤਾ, ਪਿੱਛੇ ਜੇ ਇਹਨਾਂ ਨੇ ਰੇਲਵੇ ਦੀ ਬੋਰੀਆਂ ਦਾ ਆਪਣੇ ਇੱਥੇ ਲਿਫਟਿੰਗ ਦਾ ਰੌਲਾ ਪਿਆ ਸੀ, ਬਰਗਾੜੀ ਤੋਂ ਲੇਬਰ ਆਈ ਸੀ ਤੇ ਆਪਣੇ ਲਈ ਲੇਬਰ ਨੂੰ ਕਹਿੰਦੇ ਨਹੀਂ ਤੁਸੀਂ 3 ਰੁਪਏ ਚੱਕਣਾ, ਤੇ 3 ਰੁਪਏ ਤੋਂ ਬਾਅਦ ਸਾਡੇ ਕੋਲ 2.5 ਰੁਪਏ ਦੇ ਲੇਬਰ ਹੈਗੀ ਹੈ, ਅਸੀਂ ਉਹਨਾਂ ਤੋਂ ਚੁਕਾਵਾਂਗੇ। ਉਦੋਂ ਵੀ ਡਾਂਗ ਸੋਟਾ ਇੰਨਾ ਚੱਲਿਆ, ਲਾਲ ਝੰਡੇ ਵਾਲੇ ਵੀਰਾਂ ਨੇ ਬਹੁਤ ਆਪਣਾ ਉਦੋਂ ਕੀਤਾ, ਤੇ ਅੱਜ ਵੀ ਇਹ ਵੀ ਬਾਈ ਜੀ ਕਹਿੰਦੇ ਨਾਲ ਸੀ। ਉਹ ਮੌਕਾ ਹੁਣ ਦੁਬਾਰਾ ਕਿਤੇ ਨੂੰ ਨਜ਼ਰ ਆ ਰਿਹਾ। ਤੇ ਪਰ ਇਹ ਕਹਿੰਦੇ ਅਸੀਂ ਪਿਛਲੀ ਵਾਰ ਵਾਂਗੂ ਹੁਣ ਡਾਂਗਾਂ ਨਹੀਂ ਖਾਣੀਆਂ, ਅਸੀਂ ਆਪ ਡਾਂਗਾਂ ਚੱਕਾਂਗੇ, ਕਿਉਂਕਿ ਗਰੀਬਾਂ ਦੇ ਮਜ਼ਲੂਮਾਂ ਦੇ ਹੱਕ ਦੀ ਇਹਨਾਂ ਨੇ ਸਰਕਾਰ ਬਣਾਈ ਸੀ ਬਦਲਾਵ ਦੇ ਚੱਕਰ 'ਚ ਕਿ ਅਸੀਂ ਗਰੀਬ ਘਰਾਂ ਦੇ ਕਾਕੇ ਹਾਂ, ਗਰੀਬ ਘਰਾਂ ਦੇ ਅਸੀਂ ਬੱਚੇ ਹਾਂ ਤੇ ਤੁਹਾਡੇ ਨਾਲ ਖੜਾਂਗੇ। ਉਹ ਜਿਵੇਂ ਬਾਈ ਜੀ ਨੇ ਕਿਹਾ ਵੀ ਅਸੀਂ ਤਾਂ ਆਪਦੇ ਗਲੇ 'ਚ ਆਪ ਹੀ ਫਾਹਾ ਪਾ ਲਿਆ ਵੀ ਇਹੋ ਜਿਹੀ ਨਿਕੰਮੀ ਸਰਕਾਰ ਆਈ ਹੈ। ਉਹ ਵੀਰ ਜੀ ਹੁਣ ਇਹ ਵੀ ਉਹਨਾਂ ਨੇ ਕਿਹਾ ਵੀ ਹੁਣ ਵੋਟਾਂ ਪਵਾ ਲਓ, ਦੁਬਾਰਾ ਤੇ ਪਤਾ ਲੱਗ ਜੂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਜਿਹੜੇ ਇਹਨਾਂ ਦੇ ਐਮਐਲਏ ਹੈ, ਐਮਪੀ ਹੈ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ ਹੈ। ਮਾਨ ਸਾਹਿਬ ਕਹਿੰਦੇ ਹੈ ਵੀ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਤਨਖਾਹ ਕੱਟੋ, ਜਿਹੜੇ ਰਿਟਾਇਰ ਮੁਲਾਜ਼ਮ ਹੈ ਉਹਨਾਂ ਦੀ ਤਨਖਾਹ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਕੱਟੋ। ਕੀ ਐਮਐਲਏ ਨਹੀਂ ਘਟਾ ਸਕਦੇ? ਕੀ ਐਮਪੀ ਨਹੀਂ ਘਟਾ ਸਕਦੇ? ਉਹ ਚੰਗੇ ਸਰਦੇ ਵਰਦੇ ਘਰਾਂ ਦੇ ਧੀ ਪੁੱਤ ਹੈ, ਜੇ ਉਹੀ ਕਹਿਣ ਸਾਡੇ ਪੈਸੇ ਕੱਟ ਕੇ ਇਹਨਾਂ ਲੋਕਾਂ ਨੂੰ ਦੇ ਦਿਓ, ਉਹ ਕਿਉਂ ਨਹੀਂ ਕਟਾਉਂਦੇ? ਉਹਨਾਂ ਦੇ ਤਾਂ ਵਾਧੇ ਹੋ ਰਹੇ ਆ ਤੇ ਇਹਨਾਂ ਦੇ ਢੂਈਆਂ ਤੇ ਪਿੱਠੂ ਲੱਗੇ ਆ, ਉਹਨਾਂ ਦੀ ਮਿਹਨਤ ਵੀ ਨਹੀਂ ਮਿਲ ਰਹੀ।
ਬਿਲਕੁਲ ਜੀ ਬਿਲਕੁਲ, ਇਹ ਗੱਲ ਤੁਹਾਡੀ ਬਹੁਤ ਹੀ ਦਰੁਸਤ ਹੈ ਕਿ ਜਿਨ੍ਹਾਂ ਦੀ ਤਨਖਾਹ ਇਸ ਵਕਤ 3 ਲੱਖ 2.5 ਲੱਖ ਦਾ ਪੈਕੇਜ ਹੈ ਯਾਰ, ਉਹਨੂੰ 2000 ਵੀ ਤੁਸੀਂ ਲਾ ਦੋਗੇ ਤਾਂ ਲੱਖਾਂ ਕਰੋੜਾਂ ਦਾ ਵੈਸੇ ਹੀ 8 ਕਰੋੜ ਤਾਂ ਵੈਸੇ ਹੀ ਬਣਦਾ। ਪੰਜਾਬ ਦੀ ਲੇਬਰ ਦਾ ਜੇ ਆਪਾਂ ਅਨੁਪਾਤ ਕਰੀਏ ਪਰਸੈਂਟੇਜ ਦੇ ਹਿਸਾਬ ਨਾਲ ਤਾਂ ਸਾਰਾ ਹੀ 8 ਕਰੋੜ ਰੁਪਈਆ ਪੂਰੇ ਪੰਜਾਬ ਦਾ ਬਣਦਾ। 340 ਕਿਲੋਮੀਟਰ ਵਰਗ ਪੰਜਾਬ ਦਾ ਘੇਰਾ ਹੈ, ਜਿਹਦੇ 'ਚ 117 ਮੰਡੀਆਂ, 117 ਮੰਡੀਆਂ ਦੇ ਵਿੱਚ ਜੇ ਆਪਾਂ ਇਹਨੂੰ ਡਿਵਾਈਡੇਸ਼ਨ ਕਰੀਏ ਤਾਂ ਬਾਈ ਜੀ ਸਿਰਫ 8 ਕਰੋੜ ਰੁਪਈਆ। ਇਹਨਾਂ ਨੇ ਹੁਣ ਜਿਵੇਂ ਕਿਹਾ ਕਿ ਹੈਲੀਕਾਪਟਰ ਦਾ ਖਰਚਾ ਹੀ ਲੱਖਾਂ 'ਚ ਆਈ ਜਾਂਦਾ, ਆਪਣੀ ਸਿਕਿਉਰਿਟੀ ਦੇ ਖਰਚੇ ਆਈ ਜਾਂਦੇ ਆ। ਦੇਖੋ ਸਰਕਾਰ ਆਉਣ ਤੋਂ ਪਹਿਲਾਂ ਮੇਰੇ ਕੋਲ ਹੁਣ ਵੀ ਵੀਡੀਓ ਪਈਆਂ, ਅਰਵਿੰਦ ਕੇਜਰੀਵਾਲ ਜੀ ਮਾਨਨੀय ਮੁੱਖ ਮੰਤਰੀ ਦਿੱਲੀ ਸਰਕਾਰ ਨੇ ਕਿਹਾ ਸੀ ਕਿ मेरे को भैया कोई सिक्योरिटी की ज़रूरत नहीं है। ਇਹ ਜਦੋਂ ਮੁੱਖ ਮੰਤਰੀ ਬਣਿਆ, 15-20 ਦਿਨ ਆਪਣੇ ਕਾਰਿਆਲੇ ਦੇ ਵਿੱਚ ਇੱਕ ਵੈਗਨੋਰ ਗੱਡੀ ਸੀ ਕਿ ਸੈਂਟਰੋ ਸੀ, ਆਈ ਨੋ ਕਿ ਸ਼ਾਇਦ ਵੈਗਨੋਰ ਸੀ। ਵੈਗਨੋਰ ਗੱਡੀ 'ਚ ਡਰਾਈਵਰ ਸਾਹਿਬ ਨਾਲ ਬੈਠੇ ਤੇ ਐਂ ਆਰਾਮ ਨਾਲ ਜਿਵੇਂ ਨਾਰਮਲ ਬੰਦਾ ਜਾ ਰਿਹਾ, 50,000 ਦੀ ਗੱਡੀ ਸੀ ਤੇ ਜਾਂਦੇ ਸੀ। ਸਾਨੂੰ ਵੀ ਲੱਗਿਆ ਯਾਰ, ਮੈਂ ਕਿਹਾ ਯਾਰ ਮੁੱਖ ਮੰਤਰੀ ਵੈਗਨੋਰ ਗੱਡੀ 'ਚ ਹੀ ਜਾਈ ਜਾਂਦਾ ਬਿਨਾਂ ਸਿਕਿਉਰਿਟੀ ਤੋਂ। ਅੰਨਾ ਹਜ਼ਾਰੇ ਤੋਂ ਬਾਅਦ ਜਦੋਂ ਇਹਨਾਂ ਨੇ ਜਿੱਤੇ ਆ ਜੰਗ, ਸਾਨੂੰ ਵੀ ਥੋੜਾ ਖੁਸ਼ੀ ਜੀ ਹੋਈ ਯਾਰ, ਬੰਦੇ ਵਧੀਆ ਆ ਗਏ। ਕਹਿੰਦਾ, मुझे कोई सर्किट हाउस नहीं चाहिए, मुझे कोई बंगले नहीं चाहिए, कोई मुझे फाइव स्टार बंगले नहीं चाहिए, मुझे अपना घर आशियाना है मेरा है। ਹੌਲੀ ਹੌਲੀ ਕਰਦੇ ਕਰਦੇ ਸਿਕਿਉਰਿਟੀ ਦਾ ਦਾਵਾ ਦੇ ਕੇ ਬੰਗਲੇ ਵੀ ਲੈ ਲਏ। ਅੱਜ 5-700 ਬੰਦਾ ਗਨਮੈਨ ਵੀ ਨਾਲ, ਜਿੱਥੇ ਜੇ ਮੂਤਣ ਵੀ ਜਾਣਾ ਤੇ ਤਾਂ ਵੀ 500 ਬੰਦਾ ਸਟੈਂਡ ਗਨਾਂ ਲੈ ਕੇ ਉੱਧਰ ਤੁਰਿਆ ਫਿਰਦਾ। ਫਿਰ ਕਾਹਦਾ ਟੱਟੂ ਦਾ ਬਦਲਾਅ ਆ? ਕਾਹਦਾ ਬਦਲਾਅ ਆ? ਐਵੇਂ ਲੋਕਾਂ ਨੂੰ ਉੱਲੂ ਬਣਾਉਣਾ, ਐਵੇਂ ਗਲਤ ਗੱਲ ਨਹੀਂ ਕਰਨੀ ਚਾਹੀਦੀ। ਅੱਜ 4 ਦਿਨ ਹੋ ਗਏ, ਮੈਂ ਕਹਿੰਦਾ ਯਾਰ ਜਮਾਂ ਕੁਛ ਨਹੀਂ ਚੱਲ ਜਾ ਇੱਥੇ ਸਾਡੇ ਐਮਐਲਏ ਸਾਹਿਬ ਜੀ ਐਵੇਂ ਕੌਣ, ਚਲੋ ਦਿੱਲੀ ਕੋਲੇ ਪਾਵਰ ਹੈ, ਮੁੱਖ ਮੰਤਰੀ ਕੋਲੇ ਨਹੀਂ ਪਾਵਰ, ਕਮ ਸੇ ਕਮ ਨਾਲ ਤਾਂ ਆ ਕੇ ਕੋਈ ਬਿਆਨਬਾਜ਼ੀ ਇਹਨਾਂ ਦੇ ਦੇਵੇ ਯਾਰ। ਜੇ ਸਾਡੇ ਵਰਗੇ ਬੰਦੇ ਆ ਕੇ ਕੋਈ, ਬਹੁਤ ਧੰਨਵਾਦ ਸਾਥੀਓ, ਜੇ ਸਾਡੇ ਵਰਗੇ ਬੰਦੇ ਆ ਕੇ ਕੋਈ ਆਵਾਜ਼ ਚੁੱਕਦੇ ਆ, ਮੈਂ ਵੀ ਕੋਈ ਬੜਾ ਤਕੜਾ ਨਹੀਂਗਾ, ਫਿਰ ਚਮੂਨਣੇ ਬਹੁਤ ਲੜਦੇ ਆ, ਫਿਰ ਮਿਰਚਾਂ ਕਿਉਂ ਲੜਦੀਆਂ? ਮੈਂ ਕਿਹਦੇ ਖਾਤਰ ਬੋਲ ਰਿਹਾ? ਮੈਂ ਆਈ ਨਹੀਂ ਕਹਿੰਦਾ, ਸਾਡਾ ਐਮਐਲਏ ਵੀ ਆਪਣਾ ਭਰਾ ਹੈ, ਚੇਅਰਮੈਨ ਵੀ ਭਰਾ, ਉਹ ਆ ਕੇ ਭਰਾ ਇੱਥੇ ਭਰਾਵਾਂ ਨਾਲ ਕਿਉਂ ਨਹੀਂ ਖੜਦੇ? ਮੈਂ ਤਾਂ ਸਿਰਫ ਇਸ ਗੱਲ ਨੂੰ ਰੋਣਾ ਯਾਰ, ਕਿਉਂ ਨਹੀਂ ਖੜਦੇ?
ਲੋਕਲ ਅਸੀਂ ਕਿਹੜਾ ਇਹ ਬੰਬਿਓਂ ਆਏ ਹੋਏ ਆ ਜਾਂ ਉਹ ਐਮਐਲਏ ਬਾਹਰੋਂ ਆਏ ਹੋਏ ਆ ਕਿਤੋਂ?
ਕੋਈ ਹਾਂ ਸਾਰੇ ਇੱਥੋਂ ਦੇ ਬੰਦੇ ਆ, ਜੰਪਲ ਇੱਥੋਂ, ਨੁਮਾਇੰਦੇ ਇੱਥੋਂ ਆ। ਕੋਈ 10 ਕਿਲੋਮੀਟਰ ਉਹਨਾਂ ਦਾ, ਕੋਈ ਰੋੜੀ ਕਬਰ ਦਾ, ਕੋਈ ਕੋਟ ਦਾ, ਕੋਈ ਬਸਨੰਦੀ ਦਾ, ਕਿਹੜਾ ਕੋਈ ਲੰਡਨ ਉੱਥੋਂ ਆ ਗਿਆ। ਪਰ ਇਹ ਗੱਲ ਨਾ ਦੇਖੋ ਕਿਤੇ ਨਾ ਕਿਤੇ ਦੇਣੀ ਪਊਗੀ। ਅੱਗੇ ਇਲੈਕਸ਼ਨ ਆ ਰਹੇ ਆ, ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਮੰਡੀਆਂ ਦੇ ਵਿੱਚ ਮਜ਼ਦੂਰਾਂ ਨੂੰ ਕੱਲਾ ਨਾ ਸਮਝਿਆ ਜਾਵੇ। ਇਹਨਾਂ ਨਾਲ ਸਾਡੇ ਵਰਗੇ ਬਹੁਤ ਭਰਾ, ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਠੀਕ ਹੈ ਨਾ? ਜਮਾ ਖੜਾਂਗੇ ਨਾਲ, ਸਾਡਾ ਇਨਸਾਨੀਅਤ ਦਾ ਫਰਜ਼ ਬਣਦਾ। ਜਿਹੜੇ ਲੋਕ ਇਹਨਾਂ ਦੇ ਉਹ ਦੇਖ ਲਓ ਤੁਸੀਂ, ਮੋਢੇ ਕਿਸੇ ਦੇ ਵੀ ਲਵਾ ਕੇ ਕਾਲੇ ਮੋਢੇ ਹੋਏ ਪਿਆ। ਆਹ ਬੰਦਾ ਤੁਹਾਨੂੰ ਕੀ ਲੱਗਦਾ ਵੀ ਇਹਦਾ ਭਾਰ ਕੁਇੰਟਲ ਹੈ, ਵੀ ਇਹ ਖੱਲੀ ਪਹਿਲਵਾਨ ਹੈ? ਇਹ ਦਾਰਾ ਸਿੰਘ ਹੈ। ਇਹ ਵਿਚਾਰਾ ਆਪਣੇ ਪਾਪੀ ਪੇਟ ਖਾਤਰ ਤੇ ਬੋਰੀਆਂ ਚੱਕਦਾ। ਇਹਦੇ ਵੀ ਆ ਲੱਗਿਆ ਢਿੱਡ, ਆ ਢਿੱਡ ਖੜਾ ਹੋਇਆ, ਇਹਦਾ ਢਿੱਡ ਲੱਗਿਆ ਆ। ਕੀ ਤੁਹਾਨੂੰ ਲੱਗਦਾ ਗਰੀਬ ਬੰਦੇ ਦੇ ਕੋਈ ਸੋਚ ਨਹੀਂ ਇੱਥੇ ਹੈਗੀ ਯਾਰ? ਬੜੀ ਕਮਾਲ ਦੀ ਗੱਲ ਆ ਯਾਰ, ਸ਼ਰਮ ਆਉਣੀ ਚਾਹੀਦੀ ਹੈ। ਆ ਪਾਪੀ ਪੇਟ ਕੰਨੀ ਝਾਕਣਾ ਚਾਹੀਦਾ, ਇਹਨਾਂ ਕੰਨੀ ਦੇਖਣਾ ਚਾਹੀਦਾ ਕਿ ਕਿਵੇਂ ਇਹਨਾਂ ਨੂੰ ਪਹਿਲਾਂ ਕਰਕੇ ਤੁਸੀਂ ਵੋਟਾਂ ਪਾਈਆਂ। ਉਹਨਾਂ ਨੇ ਅੱਜ ਸਿਰ ਦਾ ਸਰਤਾਜ ਬਣਾਤਾ ਤੇ ਅੱਜ ਵਿਚਾਰਿਆਂ ਨੇ ਉਹਨਾਂ ਨੇ ਪੁੱਛ ਗਿੱਛ ਨਹੀਂ। ਇਹ ਤਾਂ ਉਹੀ ਸਹਿਮੇ ਪਏ ਆ। ਪ੍ਰਵਾਸੀ ਪਰਦੇਸੀ ਪਹਿਲਾਂ ਹੀ ਪੰਜਾਬ ਦੇ ਹਾਲਾਤ ਜਦੋਂ ਪ੍ਰਵਾਸੀਆਂ ਦੇ ਹੋ ਗਏ, ਐਂ ਕਰ ਦਾਂਗੇ, ਐਂ ਕਰ ਦਾਂਗੇ। ਇਹ ਤਾਂ ਪਹਿਲਾਂ ਹੀ ਡਰਦੇ ਡਰਦੇ ਆਪਣਾ ਵਿਚਾਰੇ, ਇਹ ਅੱਜ ਦੇ ਨਹੀਂ ਆਉਂਦੇ। 45 ਸਾਲ ਮੇਰੀ ਉਮਰ ਹੋ ਗਈ, ਉਦੋਂ ਪਹਿਲਾਂ ਦੇ ਇੱਥੇ ਆਉਂਦੇ ਆ। ਠੀਕ ਹੈ ਜੀ। 15 ਅਗਸਤ 1947 ਨੂੰ ਦੇਸ਼ ਆਜ਼ਾਦ ਹੁੰਦਾ, 26 ਜਨਵਰੀ 1950 ਨੂੰ ਸਾਡਾ ਮਾਨਨ ਸੰਵਿਧਾਨ ਲਾਗੂ ਹੁੰਦਾ। ਬਹੁਤ ਅੱਛਾ ਸਾਡੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ। ਕਿਤੇ ਨਾ ਕਿਤੇ ਦਿਲ ਉਦੋਂ ਟੁੱਟਦਾ ਜਨਾਬ ਤਾਰਾ ਸਿੰਘ ਜੀ, ਜਦੋਂ ਉਹਦੀ ਪਾਲਣਾ ਨਹੀਂ ਹੁੰਦੀ। ਯਾਰ ਇੱਥੇ ਤੁਸੀਂ ਆ ਕੇ ਖੜ ਹੀ ਜਾਓ, ਇਹਨਾਂ ਦਾ ਹੌਸਲਾ ਇਹਦੇ ਨਾਲ ਹੀ ਵੱਧ ਜੂਗਾ ਯਾਰ।
ਸੰਦੀਪ ਜੀ, ਤੁਹਾਡੀ ਗੱਲ ਵਿੱਚ ਹੈ, ਫੋਟੋ ਤਾਂ ਬਾਬਾ ਸਾਹਿਬ ਦੀਆਂ ਲਾਈਆਂ ਜਾ ਰਹੀਆਂ ਦਫ਼ਤਰਾਂ ਦੇ ਵਿੱਚ, ਠੀਕ ਹੈ, ਭਗਤ ਸਿੰਘ ਦੇ ਲਾਈਆਂ ਜਾ ਰਹੀਆਂ ਤੇ ਇਹਨਾਂ ਦੀ ਗੱਲ ਕੋਈ ਸੁਣਦਾ ਨਹੀਂ, ਉਹ ਤੇ ਅਮਲ ਕੋਈ ਕਰਦਾ ਨਹੀਂ।
ਲਾਈਆਂ ਜਾ ਰਹੀਆਂ, ਭਗਤ ਸਿੰਘ ਦੀਆਂ ਲਾਈਆਂ
ਫਿਰ ਉਹਨਾਂ ਫੋਟੋਆਂ, ਨਹੀਂ ਨਹੀਂ, ਉਹਨਾਂ ਫੋਟੋਆਂ ਨੂੰ ਲਾਉਣ ਦਾ ਕੀ ਫਾਇਦਾ ਫਿਰ?
ਕੋਈ ਫਾਇਦਾ ਨਹੀਂ, ਇਹ ਲੋਕ ਦਿਖਾਵਾ ਹੈ।
ਤੁਸੀਂ ਏਡੇ ਏਡੀਆਂ ਸ਼ਖਸੀਅਤਾਂ, ਏਡੇ ਏਡੀਆਂ ਮਾਣਯੋਗ ਸ਼ਖਸੀਅਤਾਂ ਦੀਆਂ ਫੋਟੋਆਂ ਉੱਥੇ ਲਾਤੀਆਂ ਕਿ ਕੱਲਾ ਫੋਟੋਆਂ ਲਾ ਕੇ ਇਹਨਾਂ ਨੂੰ ਤੁਸੀਂ ਕੱਲਾ ਲੋਕ ਦਿਖਾਵਾ ਕਰੀ ਜਾਂਦੇ ਆ। ਉਹਨਾਂ ਦੀ ਸੋਚ ਤੇ ਵੀ ਤੁਸੀਂ ਨਿਰਭਰ ਰਹੋ ਯਾਰ। ਉਹਨਾਂ ਦੀ ਸੋਚ ਜੋ ਸੀ ਉਸ ਤੇ ਡਿਪੈਂਡ ਹੋ ਕੇ ਇਹਨਾਂ ਦੇ ਵਿੱਚ ਆਓ। ਅੱਜ ਇਹਨਾਂ ਨੂੰ ਤੁਹਾਡੀ ਜ਼ਰੂਰਤ ਹੈ। ਤੁਸੀਂ ਆ ਕੇ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਖੜੋ, ਕਹੋ ਅਸੀਂ ਤੁਹਾਡੇ ਨਾਲ ਖੜੇ ਹਾਂ ਯਾਰ, ਜਿਵੇਂ ਵੀ ਮਰਜ਼ੀ ਹੈ ਕਦਮ ਚੱਕ ਕੇ। ਕੋਈ 8 ਕਰੋੜ ਕਿੱਡਾ ਕੁ ਬਜਟ ਆ ਜੀ? 117 ਮੰਡੀਆਂ ਦੇ ਵਿੱਚ ਲੱਖਾਂ ਲੋਕ ਲੇਬਰ ਮਜ਼ਦੂਰ ਵਾਲੇ ਜੁੜੇ ਹੋਏ ਆ, ਤਿੰਨ ਜਥੇਬੰਦੀਆਂ ਵੱਡੀਆਂ, ਬਾਕੀ ਹੁਣ ਕਿਸਾਨ ਆਉਣਗੇ ਅੱਗੇ। ਹੁਣ ਜਦੋਂ ਇਹ ਹੱਲਾ ਬੋਲ ਪ੍ਰਦਰਸ਼ਨ ਜ਼ਿਆਦਾ ਹੋ ਗਿਆ, ਉਦੋਂ ਸੁਣਵਾਈ ਵੀ ਹੋ ਜੂਗੀ। ਮੈਂ ਕਹਿੰਦਾ ਇਹਦੀ ਇੰਨੀ ਨੌਬਤ ਕਿਉਂ ਆਵੇ? ਇਹਨਾਂ ਦੇ ਨਾਲ ਕਿਸਾਨ ਵੀ ਤਾਂ ਇੱਥੇ ਰੁਲੀ ਜਾਂਦੇ ਆ, ਇਹ ਕਿਹੜਾ ਇਕੱਲੇ ਬੈਠੇ ਆ? ਹੁਣ ਉਹ ਕਿਸਾਨ ਦਾ ਉਹ ਪਿਆ ਝੋਨਾ, ਉਹ ਪਿਆ ਝੋਨਾ, ਚਾਰ ਟਰਾਲੀਆਂ ਉਹਨੇ ਲਾਇਆ, ਉਹਨੂੰ 4 ਦਿਨ ਮੈਨੂੰ ਹੋ ਗਏ ਦੇਖਦੇ ਨੂੰ। ਵਿਚਾਰਾ ਟਰੈਕਟਰ ਤੇ ਮੋਟਰਸਾਈਕਲ ਤੇ ਪਿੰਡੋਂ ਰੋਟੀ ਖਾਇਆ ਹੁੰਦਾ, ਆ ਜਾਂਦਾ, ਕਦੀ ਇੱਥੋਂ ਰੋਟੀ ਖਾਂਦਾ, ਨਹਾਉਂਦਾ, ਕਿਤੇ ਇੱਥੋਂ ਜਾਂਦਾ। ਉਹਦਾ ਕੀ ਕਸੂਰ ਆ? ਹੁਣ ਝੋਨਾ ਚੱਕਿਆ ਜਾਂਦਾ, ਲਿਫਟਿੰਗ ਹੁੰਦੀ ਹੈ। ਇਹਨਾਂ ਦੀ ਕਿਉਂ ਨਹੀਂ ਸੁਣਵਾਈ ਹੁੰਦੀ? ਆਹ ਗੱਲ ਮੈਂ ਕਹਿੰਦਾ ਵੀ ਇਹਦੇ ਨਾਲ ਹੋਰ ਵੀ ਲੋਕ ਬਹੁਤ ਇੱਥੇ ਰੋਈ ਜਾਂਦੇ ਆ ਵੀ ਇੰਨੇ ਇੰਨੇ ਦਿਨ ਇੱਥੇ ਇੰਤਜ਼ਾਰ ਕਰਕੇ ਵੀ ਤਾਂ ਪੂਰੀ ਹੋਣੀ ਹੈ ਗੱਲ, ਪਹਿਲਾਂ ਹੀ ਪੂਰੀ ਕਰ ਲਓ ਯਾਰ ਤੁਸੀਂ। ਕੋਈ ਬਾਹਲਾ ਵੱਡਾ ਬਜਟ ਨਹੀਂ, 8 ਕਰੋੜ ਰੁਪਏ ਕਿੰਨਾ ਕੁ ਤਕੜਾ ਬਜਟ ਹੈ? ਖਿਡਾਰੀ ਤਾਂ ਰੋਈ ਜਾਂਦੇ ਆ। ਹਰਿਆਣੇ 'ਚ ਕੋਈ ਜਿੱਤ ਕੇ ਆਉਂਦਾ, ਸੋਨੇ ਦਾ ਤਗਮਾ ਜਿੱਤ ਕੇ ਆਉਂਦਾ, ਉਹਨੂੰ 3 ਕਰੋੜ ਰੁਪਏ ਮਿਲਦਾ ਬਾਈ ਜੀ, ਤੇ ਚਾਂਦੀ ਦਾ 2 ਕਰੋੜ ਤੇ ਪਿੱਤਲ ਦਾ 1 ਕਰੋੜ, ਤੇ ਇੱਥੇ ਸੋਨੇ ਵਾਲੇ ਨੂੰ ਕਰੋੜ ਮਿਲਦਾ। ਉਹ ਵੀ ਨਹੀਂ ਹਜੇ ਪਤਾ ਨਹੀਂ ਮਿਲਦਾ ਕਿ ਨਹੀਂ। ਕੱਲ ਖਿਡਾਰਨ ਇੱਕ ਸੀਗੀ, ਉਹ ਵਿਚਾਰੀ ਰੋਈ ਜਾਂਦੀ ਸੀ ਏਅਰਪੋਰਟ ਤੇ, ਕਹਿੰਦੀ ਬਹੁਤ ਵੱਡਾ ਧੱਕਾ ਹੋਇਆ। ਇੱਕ ਯੂਪੀ ਦੀ ਨੇ ਸਿਲਵਰ ਮੈਡਲ ਲਿੱਤਾ, ਸਾਡੇ ਬੰਦੇ ਨੇ ਗੋਲਡ ਮੈਡਲ ਲਿੱਤਾ, ਤੇ ਦੋਨੇ ਉਹ ਹੱਸ ਕੇ ਕਹਿੰਦੀ, "भैया, कोई ज़्यादा फायदा नहीं है आपका सिल्वर और गोल्ड को।" ਕਹਿੰਦੇ, "ਕਿਉਂ?" ਕਹਿੰਦੀ, "ਕਰੋੜ ਰੁਪਏ ਹੀ मुझे मिलना, ਕਰੋੜ ਹੀ आपको मिलना।" ਇਹ ਗੱਲਾਂ ਯਾਰ ਕਿਤੇ ਨਾ ਕਿਤੇ।
ਗਧੇ ਘੋੜੇ ਦਾ
ਇੱਕ ਮੁੱਲ ਹੈ, ਇੱਕ ਮੁੱਲ ਨਾ ਪਾਓ। ਘੋੜਾ ਘੋੜਾ ਹੀ ਹੁੰਦਾ ਤੇ ਗਧਾ ਗਧਾ ਹੀ ਹੁੰਦਾ। ਜਿਵੇਂ ਤੁਸੀਂ ਹੁਣ ਗੱਲ ਕਰਤੀ ਗਧੇ ਘੋੜੇ ਦੀ, ਜਿਵੇਂ ਲੇਬਰ ਕੋਈ ਬੰਦਾ ਕਰਦਾ ਤੇ ਉਹਦੀ ਸਪੀਡ ਦੇ ਹਿਸਾਬ ਨਾਲ ਰਿਡਿਊਸ ਕਰਕੇ ਉਹਨੂੰ ਪੈਸੇ ਦਿਓ। ਇਹਨਾਂ ਵਿਚਾਰਿਆਂ ਦੇ ਨਾਲ ਖੜੋ ਯਾਰ। ਇਹ ਆਪਣੇ ਦੇਖੋ ਇਸ ਟਾਈਮ ਜ਼ਰੂਰਤ ਹੈ, ਰੋ ਰਹੇ ਆ, ਭੁੱਖੇ ਆ। ਕੋਈ ਕਿਤੋਂ ਆਇਆ ਵਿਚਾਰਾ, ਕੋਈ ਕਿਤੋਂ ਆਇਆ, ਹਜ਼ਾਰ ਹਜ਼ਾਰ, 2-2000 ਕਿਲੋਮੀਟਰ ਤੋਂ ਇੱਕ ਪਾਪੀ ਪੇਟ ਖਾਤਰ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ। ਮੈਂ ਕਈਆਂ ਨਾਲ ਗੱਲ ਕੀਤੀ, ਕਹਿੰਦਾ, "बाबू, 2-4 दिन देखेंगे, नहीं फिर हम चले जाएंगे, क्या करें, क्या करें, जब हमारी सुनवाई नहीं, हमने भूखे थोड़ी मरना है।"
ਇੱਕ ਗੱਲ ਤੁਹਾਡੀ ਹੋਰ ਹੈ, ਕੇਜਰੀਵਾਲ ਕਹਿੰਦੇ ਤਾਂ ਅਸੀਂ ਹੋਰਨਾਂ ਸਟੇਟਾਂ 'ਚ ਵੀ ਸਰਕਾਰ ਬਣਾਉਣ ਨੂੰ ਫਿਰਦੇ ਆ, ਇਹ ਬਾਹਰਲੀਆਂ ਸਟੇਟਾਂ 'ਚੋਂ ਆਏ ਆ।
बिल्कुल आए।
ਇਹ ਦੱਸਣਗੇ ਪੰਜਾਬ 'ਚ ਆਹ ਹਾਲ ਆ?
ये जाके आप जब आप गांव में जाओगे तो क्या बताओगे कि पंजाब में तो ये हाल है, हमें कैसे आम आदमी पार्टी के वोट। अब ਛੱਤੀਸਗੜ੍ਹ ਦੇ ਪ੍ਰਭਾਰੀ ਬਣੇ ਵਿਧਾਇਕ ਜੀ, ਉੱਥੇ ਜਾ ਕੇ ਚਲੋ ਇਹ ਵਾਅਦੇ ਕਰਨਗੇ। ਗੁਜਰਾਤ 'ਚ ਵੀ ਇਹਨਾਂ ਨੇ ਐਲਸੀਡੀਆਂ ਤੇ ਦਿਖਾਇਆ ਪ੍ਰੋਗਰਾਮ ਆਪਣਾ, ਸਾਰਾ ਐਲਸੀਡੀਆਂ ਤੇ ਪ੍ਰੋਗਰਾਮ ਦਿਖਾਇਆ। ਇਹ ਇੱਕ ਮੈਸੇਜ ਕੋਈ ਚੰਗਾ ਜਾਊਗਾ ਉੱਥੇ ਵੀ ਸਾਡਾ हमारा बाबू, हमारा बिहारी बाबू, यूपी का बाबू, परदेसी पंजाबी लेबर के साथ उधर भूखा मर रहा है, कोई सुनवाई नहीं होती, कैसे फिर इनको ਫਿਰ ਕਿਵੇਂ ਵੋਟਾਂ ਪੈਣਗੀਆਂ ਇਹਨਾਂ ਨੂੰ? ਵੋਟਾਂ ਤਾਰਾ ਜੀ ਕਿਵੇਂ ਪੈਣਗੀਆਂ, ਕਿਵੇਂ ਜਿੱਤਣਗੇ ਇਹ? ਤੁਸੀਂ ਇਹ ਆਵਾਜ਼ ਜ਼ਰੂਰ ਬੁਲੰਦ ਕਰਕੇ ਮਾੜਾ ਕਾਇਮ ਹੋ ਕੇ ਚਲਾਓ ਚੈਨਲ ਤੇ। ਤੁਹਾਡਾ ਚੈਨਲ ਇਸ ਟਾਈਮ ਬਹੁਤ ਵਧੀਆ ਪ੍ਰੋਗਰੈਸ ਕਰ ਰਿਹਾ। ਤੁਹਾਡੇ ਚੈਨਲ ਲਈ ਵੀ ਸਾਨੂੰ ਦੁਆਵਾਂ। ਇਹਨਾਂ ਲਈ ਵੀ ਇੱਕ ਤਾੜੀਆਂ ਮਾਰ ਦਿਓ, ਆਪਣੇ ਕੋਲੇ ਆਏ ਆ ਯਾਰ, ਤਾਰਾ ਸਿੰਘ ਜੀ ਆਏ ਆ ਤੁਹਾਡਾ।
ਓਕੇ ਓਕੇ, ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਨਾਲ ਖੜੇ ਆ ਸਾਥੀਓ।
ਇਹ ਸਨ ਇਹ ਸਨ ਸੰਦੀਪ ਸਿੰਘ ਜੀ ਲੂੰਬਾ, ਸਮਾਜ ਸੇਵੀ, ਜਿਨ੍ਹਾਂ ਨੇ ਕਿਸਾਨਾਂ ਦੇ ਮਜ਼ਦੂਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਬੈਠਣ ਦਾ ਵਿਸ਼ਵਾਸ ਦਿੱਤਾ। ਇਹ ਮਜ਼ਦੂਰ ਇਕੱਲੇ ਨਹੀਂ, ਜੇਕਰ ਕਿਸਾਨਾਂ ਦਾ ਝੋਨਾ ਇੱਕ ਦੋ ਦਿਨਾਂ ਦੇ ਵਿੱਚ ਨਾ ਚੱਕਿਆ ਗਿਆ, ਨਾ ਲਿਫਟ ਹੋਈ, ਉਹੀ ਕਿਸਾਨ ਇਹਨਾਂ ਮਜ਼ਦੂਰਾਂ ਦੇ ਨਾਲ ਬੈਠਣਗੇ। ਇਹੀ ਜਿਹੜਾ ਇਹਨਾਂ ਦਾ ਸੰਘਰਸ਼ ਹੈ, ਭਾਰਾ ਹੋ ਜੂਗਾ, ਹੈਵੀ ਹੋ ਜੂਗਾ, ਇਹੀ ਮਜ਼ਦੂਰ ਫਿਰ ਬੈਠੇ ਰਹਿਣਗੇ। ਇਹਨਾਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਹਿੱਲਣੇ ਨਹੀਂ, ਫਿਰ ਮੰਗਾਂ ਮਨਵਾ ਕੇ ਆਪਦੀਆਂ ਹਿੱਲਣਗੇ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।